ਪਹਿਲਾਂ ਮੂਹਰੇ ਇੱਕ ਛੋਟਾ ਦਰਖਤ ਵੱਢ ਕੇ ਸਿੱਟਿਆ, ਹਰ ਹਰ ਦੇ ਦਰਖਤ ਦੇ ਬਰਾਬਰ, ਆਪਣੇ ਖੇਤ ਦੇ ਬਰਾਬਰ।
ਹੂੰ।
ਜਦੋਂ ਉਹ ਉਹਨੂੰ ਉਤਰਨਾ ਪੈਣਾ ਸੀ, ਜਦੋਂ ਉਤਰੀ ਤਾਂ ਉਹਨੂੰ ਕਿਡਨੈਪ ਕਰਕੇ ਉਹ ਹਰ ਹਰ ਦੇ ਖੇਤ 'ਚ ਲੈ ਗਏ।
ਜੀ।
ਉਹ ਉੱਥੇ ਜੋ ਕੁਝ ਹੋਇਆ ਉਹ ਮਤਲਬ ਹੁਣ ਵਰਣਨ ਕਰਨਾ ਔਖਾ।
ਜੀ।
ਪੋਸਟਮਾਰਟਮ ਦੇ ਵਿੱਚ ਅੱਜ ਅਸੀਂ ਉਹਨੂੰ ਸ਼ਹੀਦ ਤਾਂ ਮੰਨ ਰਹੇ ਹਾਂ, ਲੋਕਾਂ ਨੇ ਉਦੋਂ ਫੈਸਲਾ ਕੀਤਾ ਸੀ ਬਈ ਉਹ ਜੇ ਉਹਨਾਂ ਦੀ ਈਨ ਮੰਨ ਜਾਂਦੀ, ਉਹਨਾਂ ਨਾਲ ਸਹਿਮਤੀ ਹੋ ਜਾਂਦੀ ਤਾਂ ਉਹ ਮਰਦੀ ਨਹੀਂ ਸੀ, ਪਰ ਉਹ ਉਹਨਾਂ ਨਾਲ ਸਹਿਮਤ ਨਹੀਂ ਹੋਈ, ਉਹਨਾਂ ਦੀ ਈਨ ਨਹੀਂ ਮੰਨੀ।
ਹੂੰ। ਜੀ। ਹੂੰ।
ਇਸ ਕਰਕੇ ਅਸੀਂ ਜਦੋਂ ਨਿਸ਼ਾਨੀਆਂ ਮਿਲੀਆਂ ਤਾਂ ਮੈਡੀਕਲ ਉਹਦੇ ਵਿੱਚ ਆਇਆ ਵੀ ਆਹ ਜਿਹੜੇ ਪੋਟੇ ਸੀ ਆ, ਉਹਨਾਂ ਦੇ ਵਿੱਚੋਂ ਦਾੜੀਆਂ ਦੇ ਵਾਲ, ਸਿਰਾਂ ਦੇ ਵਾਲ ਉਹਦੇ ਜੂਝਦੀ ਦੇ ਮਤਲਬ ਇੱਥੇ ਸੀਗੇ।
ਨਹੁੰਆਂ ਦੇ ਪੋਟੇ।
ਜਿਹੜੇ ਦੇਸੀ ਸ਼ਰਾਬ ਦਾ ਡਰਮ ਪਾਉਂਦੇ ਸੀ ਉਹ, ਮਤਲਬ ਉਹ 4 ਫੁੱਟ ਤੋਂ ਵੀ ਮੰਨ ਲਓ ਜ਼ਿਆਦਾ ਟੋਆ ਪੱਟ ਕੇ ਹੀ ਦੱਬਿਆ ਜਾਂਦਾ ਹੁੰਦਾ।
ਹੂੰ। ਜੀ।
ਉਹ ਜਿਹੜਾ ਉਹਦਾ ਟੋਆ ਸੀ ਉਹਨਾਂ ਦਾ ਸਦਾਬਹਾਰ, ਸਦਾਬਹਾਰ ਟੋਆ ਉਸੇ ਹਰ ਹਰ ਦੇ ਵਿੱਚ ਸੀ, ਉਸੇ ਟੋਏ ਦੀ ਉਹਨਾਂ ਨੇ ਵਰਤੋਂ ਕੀਤੀ ਸੀ।
ਹੂੰ। ਹੂੰ।
ਟੋਆ ਇਹੋ ਜਿਹੀ ਥਾਂ ਸੀ ਉਹਨਾਂ ਦਾ, ਜਿਵੇਂ ਮੰਨ ਲਓ ਆਹ ਸਾਰਾ ਖੇਤ ਆ ਜਿਹੜਾ ਹਰ ਹਰ, ਮਤਲਬ 10 ਦਾ 11 11 ਫੁੱਟ ਹਰ ਹਰ ਆ, ਇੱਥੇ ਖੇਤ ਉਹਨਾਂ ਦਾ ਝੋਨੇ ਦੀ ਵੱਟ ਸੀ।
ਜੀ। ਹੂੰ। ਹੂੰ।
ਅੱਜ ਤੇ ਤੁਹਾਡੀ ਕੁਰਸੀ ਆ, ਇਹ ਥਾਂ ਤੇ ਮਤਲਬ ਉਹ ਟੋਆ ਸੀ, ਆ ਇੰਨਾ ਤੋਂ ਵਿਹਲਾ ਹੀ ਪਿਆ ਸੀ, ਇੱਥੇ ਹਰ ਹਰ ਹੈ ਹੀ ਨਹੀਂ ਸੀ।
ਜੀ। ਹੂੰ।
ਤੇ ਇਧਰੋਂ ਸ਼ੈਤਾਨੀ ਨਾਲ ਉਹਨਾਂ ਨੇ ਮਤਲਬ ਇਹਦੇ ਚ ਜਿਵੇਂ ਗੰਡੋਏ ਨਹੀਂ ਪਾਣੀ ਕੱਢ ਦਿੰਦੇ ਹੁੰਦੇ, ਇਹ ਥਾਂ ਉਹਨਾਂ ਗਿੱਲਾ ਹੀ ਰੱਖਿਆ ਉਹਨਾਂ, ਤਾਂ ਕਿ ਕੋਈ ਆ ਕੇ ਇਹਦੇ ਉੱਤੇ ਨਾ ਚੜ੍ਹ ਜੇ।
ਜੀ। ਹੂੰ।
ਕੋਈ ਲੋਕ ਇਹਨਾਂ ਤੇ ਗਵਾਹੀ ਦੇਣ ਨੂੰ ਤਿਆਰ ਨਹੀਂ ਸੀ। ਪਹਿਲਾਂ ਵੀ ਇਹਨਾਂ ਦੇ ਜਿਹੜੇ 27 28 ਮੁਕੱਦਮੇ ਚੱਲੇ ਹੋਏ ਸੀ, ਕ੍ਰਿਮੀਨਲ ਰਿਕਾਰਡ ਸੀ ਤੇ ਦਹਿਸ਼ਤ ਸੀ, ਕੋਈ ਵੀ ਗਵਾਹੀ ਨਹੀਂ ਸੀ ਦਿੰਦਾ, ਜਿਹੜੇ ਸਾਰੇ ਕੇਸਾਂ 'ਚੋਂ ਇਹ ਨਿਕਲ ਜਾਂਦੇ ਸੀ।
ਕ੍ਰਿਮੀਨਲ ਰਿਕਾਰਡ ਸੀਗਾ ਪਰਿਵਾਰ ਦਾ। ਜੀ। ਹੂੰ।
ਅੱਜ ਵੀ ਆਪਾਂ ਦੇਖਦੇ ਹਾਂ ਵੀ ਜਿਹੜੇ ਅਦਾਲਤ ਦੇ ਵਿੱਚ ਕੇਸ ਤੇ ਗਵਾਹੀ ਨਾ ਹੋਵੇ, ਜੋ ਕੁਛ ਸਾਡੇ ਸਾਹਮਣੇ ਕਤਲ ਕੀਤਾ ਹੋਇਆ, ਜਿਹੜਾ ਸਾਡੇ ਸਾਹਮਣੇ ਬੰਦਾ ਮੰਨਿਆ ਹੋਇਆ, ਉਹ ਬਰੀ ਹੋ ਕੇ ਆ ਗਿਆ, ਉਹ ਤੇ ਗਵਾਹੀ ਨਹੀਂ।
ਜੀ। ਹੂੰ। ਹੂੰ।
ਜਿਹੋ ਜਿਹਾ ਇਸ ਪਰਿਵਾਰ ਨੇ ਸਾਥ ਦਿੱਤਾ, ਝੁਕਿਆ ਨਹੀਂ ਪਰਿਵਾਰ, ਇਸੇ ਕਰਕੇ ਜਿਹੜੇ ਲੋਕ ਲੜੇ ਆ, ਇਸੇ ਕਰਕੇ ਐਕਸ਼ਨ ਕਮੇਟੀ ਮਤਲਬ ਲੁੱਕ ਸਕੀ, ਕਿਉਂਕਿ ਉਹ ਪਰਿਵਾਰ ਝੁਕਿਆ ਨਹੀਂ, ਕਿਸੇ ਲਾਲਚ 'ਚ ਨਹੀਂ ਆਇਆ।
ਬਿਲਕੁਲ। ਬਿਲਕੁਲ। ਹੂੰ। ਹੂੰ।
ਜਦੋਂ 50 ਦਿਨਾਂ ਬਾਅਦ ਮੁੱਖ ਮੰਤਰੀ ਬਾਦਲ ਵੀ ਜਦੋਂ ਲੋਕਾਂ ਨੇ ਮਤਲਬ ਸੰਘਰਸ਼ ਦੇ ਜ਼ਰੀਏ ਤੰਗ ਕਰਤਾ ਪੰਜਾਬ ਸਰਕਾਰ ਨੂੰ, ਤਾਂ ਮਤਲਬ ਜਿੱਡਾ ਵੱਡਾ ਇੱਥੇ ਚੱਲ ਰਿਹਾ ਸੰਘਰਸ਼, ਉਹ ਉਹਦੇ ਦਬਾਅ ਹੇਠਾਂ ਮੁੱਖ ਮੰਤਰੀ ਘਰੇ ਆਇਆ ਸੀ ਇਹਨਾਂ ਦੇ।
ਹੂੰ। ਹੂੰ। ਜੀ। ਨੋਟਿਸ ਲੈਣਾ ਪੈ ਗਿਆ ਸੀ।
ਮੁੱਖ ਮੰਤਰੀ ਘਰੇ ਆ ਕੇ ਉਹ ਬੀਬੀ ਨੂੰ ਪੁੱਛਦਾ ਸੀ ਸਾਤੋਂ ਪਾਸੇ ਕਰਕੇ, ਬਈ ਬੀਬੀ ਦੱਸ ਮੈਂ ਮਤਲਬ ਕੋਈ ਤੁਹਾਡੀ ਹੈਲਪ ਕਰ ਸਕਦਾ, ਜੋ ਮੰਗੂਗਾ ਮੈਂ ਉਹੀ ਕਰ ਦਿੰਦਾ।
ਜੀ। ਹੂੰ। ਜੀ।
ਉਹ ਕਹਿੰਦੀ ਵੀ ਮੇਰੀ ਮੰਗ ਇਹ ਆ ਵੀ ਜਿਨ੍ਹਾਂ ਨੇ ਮੇਰੀ ਧੀ ਨਾਲ ਇਹੋ ਜਿਹਾ ਕੁਛ ਕੀਤਾ, ਉਸੇ ਥਾਂ ਤੇ ਲਿਆ ਕੇ ਉਹਨਾਂ ਨੂੰ ਫਾਂਸੀ ਲਾ ਦਿਓ।
ਹੂੰ। ਤੁਹਾਡੇ ਵੱਲੋਂ ਵੀ ਗਵਾਹੀ ਦਿੱਤੀ ਗਈ?
ਹਾਂ, ਮੇਰੇ ਵੱਲੋਂ ਵੀ ਗਵਾਹੀ ਦਿੱਤੀ ਗਈ ਸੀ, ਹੋਰ ਵੀ ਸਾਡੇ ਸਾਥੀਆਂ ਨੇ ਗਵਾਹੀ ਦਿੱਤੀ, ਜਿਨ੍ਹਾਂ ਦੀ ਵੀ ਮਤਲਬ ਕਾਨੂੰਨ ਦੇ ਮੁਤਾਬਕ ਲੋੜ ਪੈਂਦੀ ਸੀ, ਉਹਨਾਂ ਸਾਰਿਆਂ ਨੇ ਮਤਲਬ ਕੇਸ ਦੇ ਮੁਤਾਬਕ, ਕੇਸ ਦੀ ਬਣਤਰ ਦੇ ਮੁਤਾਬਕ ਜਿਹਦੀ ਵੀ ਲੋੜ ਪੈਂਦੀ ਸੀ ਉਹਨਾਂ ਨੇ ਗਵਾਹੀ ਦਿੱਤੀ ਆ ਤੇ ਇਹਨਾਂ ਨੂੰ ਸਜ਼ਾਵਾਂ ਕਰਾਈਆਂ।
ਜੀ। ਹੂੰ। ਹੂੰ।
ਮਤਲਬ ਬੱਚਿਆਂ ਨਾਲ ਛੇੜਛਾੜ ਵਾਲਾ ਤਾਂ ਉਹਨਾਂ ਦਾ ਆਮ ਦਾ ਸੁਭਾਅ ਹੀ ਸੀ, ਉਹਨਾਂ ਨੂੰ ਕੋਈ ਗੱਲ ਹੀ ਨਹੀਂ ਸੀ ਲੱਗਦੀ।
ਹੂੰ। ਜੀ।
ਜਦੋਂ ਇਸ ਬੱਚੀ ਨੂੰ ਮਤਲਬ ਛੇੜਨ ਲੱਗਿਆ, ਇਹਨੇ ਮੂਹਰੋਂ ਬਸ ਕੋਈ ਇਹੋ ਜਿਹਾ ਲਫ਼ਜ਼ ਕਿਹਾ ਵੀ ਮੈਂ ਤੁਹਾਡੀ ਬੇਟੀ ਵਰਗੀ ਨਹੀਂ, ਉਹਨੂੰ ਕੋਈ ਉਹਦੀ ਕਮਜ਼ੋਰੀ ਦਾ ਉਹਨਾਂ ਦੀ ਤੇ ਕੁੜੀ ਦਾ ਪਤਾ ਹੋਣਾ, ਉਹ ਉਸੇ ਗੱਲ ਤੋਂ ਇਹ ਖਾਰ ਖਾ ਗਏ ਵੀ ਸਾਨੂੰ ਐਂ ਕਿਉਂ ਕਿਹਾ ਵੀ ਮੈਂ ਤੁਹਾਡੀਆਂ ਕੁੜੀਆਂ ਵਰਗੀ ਨਹੀਂ।
ਜੀ।
ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅਸੀਂ ਮੌਜੂਦ ਹਾਂ ਮਹਿਲ ਕਲਾਂ ਦੇ ਵਿੱਚ। 12 ਅਗਸਤ 1997 ਦਾ ਦਿਨ ਪੰਜਾਬ ਦੀ ਸੰਘਣੀ ਆਬਾਦੀ ਵਾਲੇ ਜ਼ਿਲ੍ਹਾ ਬਰਨਾਲਾ ਦੇ ਮਹਿਲ ਕਲਾਂ ਪਿੰਡ ਦੇ ਲਈ ਤਲਖ ਹਕੀਕਤਾਂ ਅਤੇ ਅਵਿਛੜਵੀਆਂ ਯਾਦਾਂ ਦੇ ਨਾਲ ਚੜ੍ਹਦਾ ਹੈ। ਗੱਲ ਕਰ ਲਈਏ 29 ਜੁਲਾਈ 1997 ਦੀ, ਕਿਰਨਜੀਤ ਕੌਰ ਮਹਿਲ ਕਲਾਂ, ਜਿਨ੍ਹਾਂ ਦਾ ਮਾਮਲਾ ਜਿਹੜਾ ਪੰਜਾਬ ਪੱਧਰ ਤੇ ਹੀ ਨਹੀਂ ਭਾਰਤ ਪੱਧਰ ਤੇ ਫੈਲਿਆ। ਇੱਕ ਮਾਂ ਆਪਣੀ ਧੀ ਨੂੰ ਅਣਖ ਵਾਲੀ ਦੱਸਦੀ ਹੈ ਤੇ ਇੱਕ ਬਾਪ 29 ਜੁਲਾਈ 1997 ਦੇ ਦਿਨ ਨੂੰ ਬੇਰਹਿਮ ਤੇ ਅਭੁੱਲਣਯੋਗ ਦੱਸਦਾ ਹੈ। ਮਨਜੀਤ ਸਿੰਘ ਧਨੇਰ, ਨਰਾਇਣ ਦੱਤ ਤੇ ਪ੍ਰੇਮ ਕੁਮਾਰ ਨੇ ਇਸ ਘੋਲ ਦੇ ਲਈ ਲੰਮੀ ਲੜਾਈ ਲੜੀ। ਕਿਰਨਜੀਤ ਕੌਰ ਦਾ ਬਲਾਤਕਾਰ ਹੁੰਦਾ ਹੈ, ਉਸ ਤੋਂ ਬਾਅਦ ਦੇ ਵਿੱਚ ਕਤਲ ਕਰਕੇ 4 ਫੁੱਟ ਡੂੰਘੇ ਟੋਏ ਦੇ ਵਿੱਚ ਨੱਪ ਦਿੱਤਾ ਜਾਂਦਾ ਹੈ। ਇਸ ਘੋਲ ਦੀ ਲੰਮੀ ਲੜਾਈ ਲੜਨ ਵਾਲੇ ਮਨਜੀਤ ਸਿੰਘ ਧਨੇਰ ਸਾਡੇ ਨਾਲ ਨੇ। ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਬਹੁਤ ਬਹੁਤ ਸਵਾਗਤ ਤੁਹਾਡਾ ਵੀ, ਜਿਹੜੀ ਦੂਰ ਤੋਂ ਆ ਕੇ ਜਾਣਕਾਰੀ ਲੋਕਾਂ ਨਾਲ ਸਾਂਝੀ ਕਰਨ ਲੱਗੇ ਹੋ। ਧੰਨਵਾਦ
ਜੀ। ਧਨੇਰ ਸਾਹਿਬ, 29 ਜੁਲਾਈ 1997 ਦਾ ਦਿਨ ਕਿਵੇਂ ਤੁਹਾਡੇ ਕੋਲੇ ਸਾਰੀ ਇਹ ਖਬਰ ਪਹੁੰਚਦੀ ਹੈ ਕਿ ਮਹਿਲ ਕਲਾਂ ਦੇ ਵਿੱਚ ਵੱਡੀ ਜਿਹੜੀ ਘਟਨਾ ਉਹ ਵਾਪਰ ਗਈ ਹੈ?
ਸਾਡੇ ਕੋਲੇ ਖਬਰ ਅਸਲ 'ਚ 29 ਜੁਲਾਈ ਨੂੰ ਜਿਹੜੀ ਪਹੁੰਚੀ ਸੀ ਉਹ ਹੋਰ ਕਿਸਮ ਦੀ ਸੀ
ਜੀ।
ਜਿਹੜੀ 2 ਅਗਸਤ ਨੂੰ ਪਹੁੰਚੀ ਉਹ ਹੋਰ ਕਿਸਮ ਦੀ ਸੀ ਕਿਉਂਕਿ 29 ਜੁਲਾਈ ਨੂੰ ਇਲਾਕੇ ਦੇ ਵਿੱਚ ਇਹ ਗੱਲ ਚੱਲੀ, ਮਤਲਬ ਵੀ ਕੁੜੀ ਅਗਵਾ ਹੋ ਗਈ, ਕਿਉਂਕਿ ਉਦੋਂ ਆਹ ਸਾਧਨ ਤਾਂ ਹੁੰਦੇ ਨਹੀਂ ਸੀ।
ਜੀ। ਜੀ।
ਮਹਿਲ ਕਲਾਂ 'ਚ ਪਤਾ ਸੀ ਵੀ ਕੁੜੀ ਅਗਵਾ ਹੋ ਗਈ, ਧਨੇਰ 'ਚ ਨਹੀਂ ਸੀ ਪਤਾ।
ਹੂੰ
ਜਦੋਂ ਤੁਰਦੇ ਫਿਰਦੇ ਨੂੰ ਇੱਕ ਦੋ ਦਿਨਾਂ ਬਾਅਦ ਪਤਾ ਮਾੜਾ ਮੋਟਾ ਕੰਨੋਂ ਕੰਨੀ ਲੱਗਦਾ ਹੁੰਦਾ, ਆਪਦੇ ਦਿਮਾਗਾਂ 'ਚ ਇਹ ਸੀ ਕੁੜੀ ਪੜ੍ਹਦੀ ਸੀ ਜੀ, ਮਤਲਬ ਹੋ ਸਕਦਾ ਮਤਲਬ ਜਿਵੇਂ ਲਵ ਰਿਲੇਸ਼ਨ ਹੁੰਦੇ ਆ ਜਵਾਕਾਂ ਦੇ, ਤਾਂ ਇਹ ਜੀ ਮਾਨਸਿਕਤਾ ਸੀ।
ਜੀ। ਹੂੰ ਹੂੰ, ਅੱਛਾ, ਇਹ ਆਈਆਂ ਗੱਲਾਂ।
ਪਰ ਹਾਂ, ਪਰ ਦਿਮਾਗ ਦੇ ਵਿੱਚ ਉਦੋਂ ਮਤਲਬ ਇੱਕਦਮ ਤਬਦੀਲੀ ਆਈ ਜਦੋਂ ਮੈਂ ਪਿੰਡ ਧਨੇਰ ਤੋਂ, ਇਹ ਨਾਲ ਹੀ ਪਿੰਡ ਪੰਡੋਰੀ ਆ, ਇੱਥੇ ਨੂੰ ਮੈਂ ਕਿਸਾਨਾਂ ਦੀ ਮੀਟਿੰਗ ਕਰਾਉਣ ਚੱਲਿਆ ਸੀ, ਤਾਂ ਮੈਨੂੰ ਰਸਤੇ ਦੇ ਵਿੱਚ ਸਾਡਾ ਐਕਸ਼ਨ ਕਮੇਟੀ ਮੈਂਬਰ ਕੁਲਵੰਤ ਰਾਏ ਪੰਡੋਰੀ, ਜਿਹੜਾ ਮੈਡੀਕਲ ਪ੍ਰੈਕਟੀਸ਼ਨਰਾਂ ਦਾ ਪੰਜਾਬ ਦਾ ਪ੍ਰਧਾਨ ਹੈ ਰਿਹਾ, ਹੁਣ ਤਾਂ ਸੌਰੀ ਸਾਡੇ ਉਹ ਵਿਚਾਰਾ ਵਿਛੜ ਗਿਆ ਸਾਡੇ ਚੋਂ, ਉਹ 2 ਸਾਲ ਹੋ ਗਏ।
ਹੂੰ ਜੀ। ਹੂੰ ਜੀ। ਜੀ।
ਉਹ ਮੈਨੂੰ ਰਸਤੇ 'ਚ ਮਿਲਦੇ ਆ, ਇੱਥੇ ਹੀ ਮਿਲ ਪੈਂਦੇ ਆ ਮਹਿਲ ਕਲਾਂ ਦੀ ਹੱਦ 'ਚ ਕਿਤੇ।
ਹੂੰ
ਉਹ ਮੈਨੂੰ ਦੱਸਦੇ ਆ ਵੀ ਤੁਹਾਨੂੰ ਸੁਨੇਹਾ ਨਹੀਂ ਲੱਗਿਆ? ਮੈਂ ਕਿਹਾ ਯਾਰ ਮੈਨੂੰ ਤਾਂ ਲੱਗਿਆ ਨਹੀਂ। ਉਹ ਮੈਨੂੰ ਦੱਸਦੇ ਆ ਵੀ ਐਂ ਕਰਕੇ ਆਹ ਘਟਨਾ ਵਾਪਰ ਗਈ, ਵੀ ਆਪਾਂ ਨੂੰ ਬੁਲਾਇਆ, ਕਿਉਂਕਿ ਸਾਡੀ 7 ਮੈਂਬਰੀ ਕਮੇਟੀ ਇਹ 1995 ਵਿੱਚ ਇੱਕ ਥਾਣੇਦਾਰ ਦੇ ਖਿਲਾਫ ਜਿਹਨੇ ਕਤਲ ਕਰਤਾ ਸੀ ਪਿਆਰਾ ਸਿੰਘ ਮਜ਼ਦੂਰ ਦਾ ਰਾਤ ਨੂੰ ਕੁੱਟ ਕੇ, ਉਹਦੇ ਖਿਲਾਫ ਸਾਡੀ ਕਮੇਟੀ ਸੀ।
ਜੀ। ਹੂੰ ਜੀ।
ਉਹਦੇ 'ਚ ਕੁਲਵੰਤ ਰਾਏ ਵੀ ਸੀ, ਮੈਂ ਵੀ ਸੀ।
ਹੂੰ
ਤਾਂ ਅਸੀਂ ਉਹਦੇ ਵਿੱਚ ਜਾਂਦੀ ਸਾਡੀ 7 ਮੈਂਬਰੀ ਕਮੇਟੀ ਹੋਈ।
ਹੂੰ
ਜਦੋਂ ਅਸੀਂ ਜਾ ਕੇ ਮਤਲਬ ਉਹ ਉਹਨਾਂ ਦੀ 3-4 ਦਿਨ ਦੀ ਜਿਹੜੀ ਜੱਦੋ-ਜਹਿਦ ਸੀ ਟੀਚਰ ਜਥੇਬੰਦੀਆਂ ਦੀ, ਤਿੰਨ ਜਥੇਬੰਦੀਆਂ ਸੀ, ਜਿਹਦੇ 'ਚ ਅਧਿਆਪਕ ਦਲ ਵੀ ਸੀ, DTF ਵੀ ਸੀ ਤੇ ਗਵਰਨਮੈਂਟ ਟੀਚਰ ਯੂਨੀਅਨ ਵੀ ਸੀ।
ਹੂੰ ਜੀ।
ਉਹ ਤਿੰਨਾਂ ਜਥੇਬੰਦੀਆਂ ਨੇ ਆਪਦੇ ਤੌਰ ਤੇ ਪੂਰਾ ਜ਼ੋਰ ਲਾਇਆ ਸੀ, ਪਰ ਉਹਨਾਂ ਦੀ ਸੁਣੀ ਨਹੀਂ ਸੀ ਗਈ ਕੋਈ ਵੀ।
ਜਿਹੜੇ ਮਤਲਬ ਨਿਰਦੋਸ਼ ਬੱਚੇ ਸੀ ਉਹਨਾਂ ਤੇ ਭਟਾਂਗਾ ਫਿਰ ਰਿਹਾ ਸੀ, ਗੁੰਡੇ ਅਗਵਾਈ ਕਰ ਰਹੇ ਸੀ, ਜਿਹਨੂੰ ਕਿਹਨੂੰ ਫੜਾਉਣਾ ਹੈ ਕਿਹਨੂੰ ਨਹੀਂ ਛਡਾਉਣਾ ਹੈ, ਕਿਸੇ ਨੂੰ ਮਤਲਬ ਕਟਾ ਕੇ ਮੁੰਡਾ ਉਹ ਤੋਂ ਪੈਸੇ ਦਵਾ ਦੇ ਪੁਲਿਸ ਨੂੰ, ਕਿਉਂਕਿ ਪੁਲਿਸ ਸਿਆਸੀ ਗੁੰਡਾ ਗੱਠਜੋੜ ਇੱਕ ਸੀ।
ਜੀ। ਹੂੰ ਹੂੰ ਜੀ।
ਪਰ ਜਦੋਂ ਜਦੋਂ ਉਹਨਾਂ ਸਾਨੂੰ ਮਤਲਬ ਮੀਟਿੰਗ ਦੇ ਵਿੱਚ ਉਹਨਾਂ ਨੇ ਤੱਥ ਦਿੱਤੇ ਵੀ 1 ਘੰਟੇ ਬਾਅਦ ਬੱਚੀ ਦਾ ਸਾਈਕਲ, ਕਿਤਾਬਾਂ ਤੇ ਅੰਦਰੂਨੀ ਵਸਤਰ ਉਹਨਾਂ ਦੀ ਹਰ ਹਰ ਚੋਂ ਮਿਲ ਗਏ।
ਹੂੰ ਸ਼ਾਇਦ ਦਾਦੇ ਨੂੰ ਲੱਭਿਆ ਸੀਗਾ ਸਾਰੇ ਚੀਜ਼ਾਂ।
ਹਾਂਜੀ, ਮਤਲਬ ਉਹ ਸਾਰੀ ਪੰਚਾਇਤ ਵੀ ਲੱਭਦੀ ਫਿਰਦੀ ਸੀ, ਉਹ ਜਾਣੀ 1 ਘੰਟੇ ਬਾਅਦ ਮਤਲਬ ਉਹ ਮਿਲ ਚੁੱਕਿਆ ਸੀ, ਪਰ ਉਹਦੇ ਤੇ ਪੁਲਿਸ ਨੇ ਅਮਲ ਨਹੀਂ ਸੀ ਕੀਤਾ।
ਜੀ।
ਉਹਦੇ ਤੋਂ ਅਸੀਂ ਮਤਲਬ ਸਾਫ਼ ਇਹ ਜਿਹੜੀ ਪਹਿਲੀ ਕਮੇਟੀ ਸੀ, ਅਸੀਂ ਇਹ ਗੱਲ ਕਹਿਤਾ ਵੀ ਇਹਨਾਂ ਤੋਂ ਬਿਨਾਂ ਕੋਈ ਕਰ ਨਹੀਂ ਸਕਦਾ। ਅਸੀਂ ਇਹਨਾਂ ਵੱਲ ਉਂਗਲ ਕੀਤੀ ਵੀ ਇਹਨਾਂ ਦੇ ਤਾਂ ਖੇਤ ਤੋਂ ਨਹੀਂ ਕਾਂ ਨਹੀਂ ਉੱਡ ਕੇ ਲੰਘਦਾ, ਐਡਾ ਜਿਹੜਾ ਕੋਈ ਵਾਪਰ ਗਿਆ ਇਹਨਾਂ ਨੇ ਵੇਚਿਆ ਸਾਰਾ ਕੁਝ, ਵੀ ਇਹਨਾਂ ਨੇ ਅਗਵਾ ਕੀਤੀ ਹੋ ਸਕਦੀ ਹੈ ਕੁੜੀ।
ਹੂੰ ਜੀ। ਹੂੰ
ਫਿਰ ਅਸੀਂ 4 ਤਰੀਕ ਦਾ ਸੱਦਾ ਦਿੱਤਾ ਲੋਕਾਂ ਨੂੰ, 2 ਨੂੰ ਸਾਡੀ ਇਹ ਮੀਟਿੰਗ ਸੀ, 4 ਨੂੰ ਅਸੀਂ ਲੋਕਾਂ ਨੂੰ ਮਤਲਬ ਸੱਦਿਆ ਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਸਾਡੇ ਨਾਲ ਆ ਕੇ ਮਹਿਲ ਕਲਾਂ ਥਾਣਾ ਘੇਰਦੇ ਆ।
ਹੂੰ ਜੀ। ਬਹੁਤ ਵੱਡਾ ਇਕੱਠ ਹੋਇਆ ਸੀ।
ਹਾਂਜੀ, ਥਾਣੇਦਾਰ ਦੀ ਬਦਲੀ ਹੋ ਗਈ ਜਿਹੜੇ ਨੇ ਮਤਲਬ ਅਣਗਹਿਲੀ ਕੀਤੀ, ਦਇਆ ਸਿੰਘ ਬਾਹੀਆ, ਤੇ ਤੁਹਾਡਾ ਸ਼ਾਇਦ ਪਿੰਡ ਸਿਧਾਣਾ, ਤੁਹਾਡੇ ਨੇੜੇ ਹੀ ਆ, ਮਹਾਰਾਜ ਪਿੰਡ ਦਾ ਹੀ ਸੀ ਉਹ।
ਜੀ। ਜੀ। ਹੂੰ
ਅੱਜ ਕੱਲ੍ਹ ਗੁਰੂ ਘਰ 'ਚ ਸੇਵਾ ਕਰਦਾ। ਉਹ ਇਸ ਜੱਦੋ-ਜਹਿਦ ਦੇ ਵਿੱਚ ਟਰਮੀਨੇਟ ਕਰਾ ਕੇ ਲੋਕਾਂ ਦੀ ਤਾਕਤ ਨਾਲ ਘਰੇ ਭੇਜਿਆ ਸੀ ਉਦੋਂ, ਜਿਹਨੇ ਅਣਗਹਿਲੀ ਵਰਤੀ ਸੀ।
ਜੀ।
ਉਹਦੀ ਬਦਲੀ ਹੋ ਕੇ ਨਵਾਂ SHO ਆ ਗਿਆ ਸੀ। ਉਹਦੀ ਪੰਜਾਬ ਦੀ ਸਰਕਾਰ ਨੇ ਯਾਨੀ ਫਿਰ ਮਜਬੂਰੀ ਜਦੋਂ ਸੰਘਰਸ਼ ਚੱਲ ਪਿਆ ਤਾਂ 5 ਮੈਂਬਰੀ ਕਮੇਟੀ ਬਣਾਈ, ਜਿਹਦੀ ਅਗਵਾਈ IG Rajdeep Gill ਸਾਹਿਬ ਕਰ ਰਹੇ ਸੀ ਉਦੋਂ।
ਜੀ। ਜੀ।
ਉਹਨਾਂ ਨੇ ਫਿਰ ਸਹੀ ਪੈਰਵਾਈ ਕਰਕੇ ਕੁਛ ਇੱਧਰੋਂ ਜਿਹੜਾ ਜਨਤਾ ਦਾ ਦਬਾਅ ਸੀ ਉਹ ਵੱਧ ਆ ਗਿਆ।
ਹੂੰ
ਜਿਹੜੀ ਉਹ 4 ਤੋਂ ਬਾਅਦ ਅਸੀਂ 8 ਨੂੰ ਫਿਰ ਵੱਡੀ ਸੜਕ ਘੇਰੀ, ਜਿਹਦੇ 'ਚ ਹਜ਼ਾਰਾਂ ਦੇ ਹਜ਼ਾਰਾਂ, ਹਾਂ ਮਤਲਬ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਉਦੋਂ ਜਦੋਂ ਮਤਲਬ ਲੋਕਾਂ ਕੋਲੇ ਆ ਸਾਧਨ ਨਹੀਂ ਸੀ ਹੁੰਦੇ, ਪਤਾ ਨਹੀਂ ਸੀ ਹੁੰਦਾ ਉਦੋਂ, ਜਿਹਦੇ 'ਚ ਅੱਧੋਂ ਵੱਧ ਔਰਤਾਂ ਸੀ।
ਹੂੰ 10,000 ਦਾ ਇਕੱਠ ਹੋਇਆ ਸੀ ਸ਼ਾਇਦ। ਜੀ। ਹੂੰ ਜੀ।
ਕਿਉਂਕਿ ਅਸੀਂ ਉਦੋਂ ਇੱਕ ਨਾਅਰਾ ਦਿੱਤਾ ਸੀ ਸੋਚ ਸਮਝ ਕੇ ਵੀ ਭੈਣੋ ਰਲੋ ਭਰਾਵਾਂ ਸੰਗ,
ਹੂੰ
ਰਲ ਕੇ ਲੜੀਏ ਹੱਕੀ ਜੰਗ। ਤੇ ਭੈਣਾਂ ਸਾਡੀਆਂ ਆਈਆਂ ਪਿੰਡਾਂ 'ਚੋਂ, ਜਦੋਂ ਅਸੀਂ ਜਾ ਕੇ ਇਹ ਨਾਅਰੇ ਲਾਏ, ਵੱਡੀ ਗਿਣਤੀ 'ਚ ਆਈਆਂ, ਆਪੋ ਆਪਦੇ ਸਾਧਨਾਂ ਤੇ ਲੋਕ ਆਉਂਦੇ ਸੀ।
ਜੀ। ਜੀ।
ਕੋਈ ਅਸੀਂ ਉਹਨਾਂ ਨੂੰ ਮਤਲਬ ਕਿਰਾਏ ਤੇ ਭੇਜਦੇ ਨਹੀਂ ਸੀ, ਜਾਂ ਤੁਸੀਂ ਚੜ੍ਹ ਕੇ ਆ ਜਾਓ, ਆਪਦੇ ਸਾਧਨਾਂ ਆਪਦੇ ਗੁੱਸੇ 'ਚ ਲੋਕ ਆਉਂਦੇ ਸੀ।
ਲੋਕ ਰੋਹ ਸੀਗਾ ਲੋਕਾਂ ਦੇ ਮਨਾਂ ਦੇ।
ਲੋਕ ਰੋਹ ਸੀਗਾ, ਲੋਕ ਰੋਹ ਦੇ ਮੂਹਰੇ ਫਿਰ ਜਿਹੜੀ ਇਹਨਾਂ ਦੀ ਪੁਲਿਸ ਸਿਆਸੀ ਗੁੰਡਾ ਗੱਠਜੋੜ ਸੀ ਉਹਨੂੰ ਝੁਕਣਾ ਪਿਆ।
ਜੀ। ਜੀ।
ਤੇ ਸਾਨੂੰ ਸ਼ਾਇਦ 9 ਦੀ ਸ਼ਾਮ ਨੂੰ ਇਹ ਬਣ ਗਈ, ਲੱਗ ਗਈ ਸੀ ਵੀ ਮਤਲਬ ਨਿਕਲਿਆ ਕੁੜੀ ਜਿਉਂਦੀ ਤਾਂ ਨਹੀਂ ਮਿਲਣੀ, ਕੁੜੀ ਦੀ ਲਾਸ਼ ਹੈਗੀ ਆ, ਕਿਉਂਕਿ ਉਹਨਾਂ ਦੇ ਲੱਛਣਾਂ ਤੋਂ ਸਾਨੂੰ ਪਤਾ ਲੱਗ ਗਿਆ ਸੀ।
ਹੂੰ ਜੀ। ਹੂੰ
ਇੱਥੇ ਵੀ ਉਹ ਤਾਂ ਲੱਗ ਗਈ, ਫੌਜ ਲਾਤੀ, CRP ਲਾਤੀ ਸੀ ਬਈ ਮਤਲਬ ਜਦੋਂ ਐਡਾ ਵੱਡਾ ਰੂਮ ਆ ਵੀ ਕਿਤੇ ਉਹਨਾਂ ਦੇ ਘਰਾਂ ਘੁਰਾਂ ਨੂੰ ਨਾ ਤਬਾਹ ਕਰ ਦੇਵੇ, ਹੋਰ ਨਾ ਹੋ ਜੇ।
ਹੂੰ ਜੀ। ਹੂੰ
ਤਾਂ ਫਿਰ ਸਾਨੂੰ 10 ਦੀ ਸ਼ਾਮ ਨੂੰ ਦੱਸਦੇ ਆ, ਫਿਰ ਉਹ ਆਪਦੇ ਪ੍ਰਬੰਧ ਕਰਕੇ 11 ਤਰੀਕ ਨੂੰ
ਹੂੰ ਜੀ।
ਲਗਭਗ ਇਸ ਵੇਲੇ 9-10 ਵਜੇ ਉਹ ਮਤਲਬ ਬੱਚੀ ਦੀ ਲਾਸ਼ ਅਸੀਂ ਬਰਾਮਦ ਕਰਦੇ ਆ।
ਡੂੰਘੇ ਟੋਏ 'ਚ ਨੱਪੀ ਹੋਈ ਸੀ।
ਹਾਂ, ਉਹ ਮਤਲਬ ਉਹੀ ਖੇਤ ਜਿਹੜਾ ਹਰ ਹਰ ਵਾਲਾ ਖੇਤ ਸੀ, ਉਹਦੇ 'ਚ 4 ਫੁੱਟ ਡੂੰਘਾ ਟੋਆ ਸੀ। ਹੁਣ ਤਾਂ ਕਿਸੇ ਨੂੰ ਇਹ ਲੱਗ ਸਕਦਾ ਵੀ ਐਡੀ ਛੇਤੀ ਉਹਨਾਂ ਨੇ ਟੋਆ ਕਿਵੇਂ 4 ਫੁੱਟ ਪੱਟ ਲਿਆ। ਅਸਲ 'ਚ ਉਹ ਜਿੰਨੇ ਪਲੈਨਰ ਸੀ ਥਾਣੇ 'ਚ ਉਹਨਾਂ ਚੱਲਦੇ, ਜਿਹੜੇ ਦੇਸੀ ਸ਼ਰਾਬ ਦਾ ਡਰਮ ਪਾਉਂਦੇ ਸੀ ਉਹ, ਮਤਲਬ ਉਹ 4 ਫੁੱਟ ਤੋਂ ਵੀ ਮੰਨ ਲਓ ਜ਼ਿਆਦਾ ਟੋਆ ਪੱਟ ਕੇ ਹੀ ਦੱਬਿਆ ਜਾਂਦਾ ਹੁੰਦਾ।
ਜੀ। ਜੀ।
ਉਹ ਜਿਹੜਾ ਉਹਦਾ ਟੋਆ ਸੀ ਉਹਨਾਂ ਦਾ ਸਦਾਬਹਾਰ, ਸਦਾਬਹਾਰ ਟੋਆ ਉਸੇ ਹਰ ਹਰ ਦੇ ਵਿੱਚ ਸੀ।
ਜੀ।
ਉਸੇ ਟੋਏ ਦੀ ਉਹਨਾਂ ਨੇ ਵਰਤੋਂ ਕੀਤੀ ਸੀ। ਟੋਆ ਇਹੋ ਜਿਹੀ ਥਾਂ ਸੀ ਉਹਨਾਂ ਦਾ, ਜਿਵੇਂ ਮੰਨ ਲਓ ਆਹ ਸਾਰਾ ਖੇਤ ਆ ਜਿਹੜਾ ਹਰ ਹਰ, ਮਤਲਬ 10 ਦਾ 11 11 ਫੁੱਟ ਹਰ ਹਰ ਆ।
ਜੀ।
ਇੱਥੇ ਖੇਤ ਉਹਨਾਂ ਦਾ ਝੋਨੇ ਦੀ ਵੱਟ ਸੀ। ਅੱਜ ਤੇ ਤੁਹਾਡੀ ਕੁਰਸੀ ਆ, ਇਹ ਥਾਂ ਤੇ ਮਤਲਬ ਉਹ ਟੋਆ ਸੀ।
ਜੀ।
ਆ ਇੰਨਾ ਤੋਂ ਵਿਹਲਾ ਹੀ ਪਿਆ ਸੀ, ਇੱਥੇ ਹਰ ਹਰ ਹੈ ਹੀ ਨਹੀਂ ਸੀ। ਤੇ ਇਧਰੋਂ ਸ਼ੈਤਾਨੀ ਨਾਲ ਉਹਨਾਂ ਨੇ ਮਤਲਬ ਇਹਦੇ ਚ ਜਿਵੇਂ ਗੰਡੋਏ ਨਹੀਂ ਪਾਣੀ ਕੱਢ ਦਿੰਦੇ ਹੁੰਦੇ, ਇਹ ਥਾਂ ਉਹਨਾਂ ਗਿੱਲਾ ਹੀ ਰੱਖਿਆ ਉਹਨੇ ਦਿਨ, ਤਾਂ ਕਿ ਕੋਈ ਆ ਕੇ ਇਹਦੇ ਉੱਤੇ ਨਾ ਚੜ ਜੇ।
ਜੀ।
ਉਹ ਉਹਨੂੰ ਮਤਲਬ ਸੱਟ ਕੇ ਉੱਤੇ ਉਦੋਂ ਮੱਡਲ ਪੱਟਦੇ ਹੁੰਦੇ ਸੀ ਆਪਾਂ, ਦਾਤੀਆਂ ਨਾਲ ਵੱਢਦੇ ਹੁੰਦੇ ਸੀ, ਮੱਡਲ ਵਾਲੀ ਢੇਰੀ ਲਾਈ ਹੋਈ ਸੀ ਉੱਤੇ।
ਜੀ।
ਬਹੁਤ ਪਲਾਨ ਨਾਲ ਮਤਲਬ ਉਹਨਾਂ ਨੇ ਉਹ ਜਿਹੜਾ ਕੰਮ ਕੀਤਾ ਸੀ।
ਪਲਾਨਿੰਗ ਤਰੀਕੇ ਦੇ ਨਾਲ ਸਾਰਾ ਕੁਝ ਕੀਤਾ ਹੋਇਆ ਸੀ।
ਹਾਂ, ਕੀਤਾ ਸੀ। ਨਹੀਂ ਤਾਂ ਉਹ ਮਤਲਬ ਉੱਥੋਂ ਲੋਕਾਂ ਨੇ ਮਤਲਬ ਚੱਪਾ ਚੱਪਾ ਗਾਹਤਾ ਹੀ ਉਹ ਖੇਤ ਦਾ ਤਾਂ, ਕਿਉਂਕਿ ਉਹ ਲੋਕ ਉਹਦੇ 'ਚ ਦੇਖਦੇ ਰਹੇ, ਇਹ ਜਿਹੜਾ ਵਿਹਲਾ ਥਾਂ ਪਿਆ ਤਾਂ ਦੀਂਹਦਾ ਹੀ ਸੀ।
ਜੀ। ਜੀ। ਅੱਛਾ ਧਨੇਰ ਸਾਹਿਬ, ਆਪਾਂ ਗੱਲ ਕਰ ਲਈਏ, ਕਿਰਨਜੀਤ ਕੌਰ ਜਿਹੜੀ ਲੜਕੀ ਸੀਗੀ, ਉਹ ਜਿਹੜੇ ਦੋਸ਼ੀ ਸੀਗੇ ਉਹਨਾਂ ਦੇ ਘਰ ਦੇ ਅੱਗੇ ਹੀ ਮੂਹਰ ਦੀ ਹੀ ਜਿਹੜੀ ਸਕੂਲ ਨੂੰ ਜਾਂਦੀ ਹੁੰਦੀ ਸੀਗੀ ਰੋਜ਼ਮਰਰਾ ਜ਼ਿੰਦਗੀ ਦੇ ਵਿੱਚ।
ਹਾਂ, ਪਹਿਲਾਂ ਜਿਹੜਾ ਮਤਲਬ ਪੜ੍ਹਨ ਆਉਂਦੀ ਸੀ ਕੁੜੀ, ਕਿਉਂਕਿ ਉੱਥੇ ਜਿੱਥੇ ਇਹਨਾਂ ਦਾ ਘਰ ਸੀ ਉੱਥੇ ਨਾਲ ਇੱਧਰ ਸਾਹਮਣੇ ਪਲੱਸ 2 ਦਾ ਸਕੂਲ ਵੀ ਆ, ਇੱਧਰਲੇ ਪਾਸੇ ਥਾਣਾ ਇਹਨਾਂ ਦੇ ਘਰ ਦੇ ਬਰਾਬਰ ਆ।
ਜੀ। ਜੀ। ਜੀ।
ਉਹ ਉੱਥੋਂ ਦੀ ਮਤਲਬ ਪਿੰਡ ਦਾ ਰਸਤਾ ਜਾਂਦਾ ਗਾਂਹ ਖੇਤਾਂ ਨੂੰ।
ਜੀ।
ਉਹ ਖੇਤਾਂ ਵਾਲੇ ਰਾਹ ਉਹ ਜਾਂਦੀ ਸੀ। ਉਹ ਬੇਟੀ ਦਾ ਘਰ ਸੀ ਜਿਹੜਾ ਉਹ ਖੇਤਾਂ ਦੇ ਵਿੱਚ ਸੀ, ਇਹਨਾਂ ਦੇ ਖੇਤਾਂ ਤੋਂ ਗਾਹਾਂ ਲੰਘ ਕੇ ਕਿਲੋਮੀਟਰ, ਤੇ ਉਹ ਉੱਥੋਂ ਦੀ ਜਾਂਦੀ ਸੀ। ਜਦੋਂ ਇਹਨਾਂ ਨੇ ਫਿਰ ਛੇੜਛਾੜ ਸ਼ੁਰੂ ਕੀਤੀ, ਉਹਨੇ ਮੂਹਰੇ ਜਵਾਬ ਇਹੀ ਜਿਹਾ ਦਿੱਤਾ ਤੇ ਫਿਰ ਇਹਨਾਂ ਦੇ ਉਹ ਕਾਲਜ ਤੇ ਲੜ ਗਿਆ।
ਜੀ। ਜੀ।
ਤੇ ਉਹ ਫਿਰ ਜਾ ਕੇ ਜਦੋਂ ਮਗਰੋਂ ਸਾਨੂੰ ਇਨਕੁਆਇਰੀ 'ਚ ਪਤਾ ਲੱਗਦਾ, ਉਹਨੇ ਆਪਦੀ ਮਾਤਾ ਨਾਲ ਹੀ ਗੱਲ ਕਰਨੀ ਸੀ ਬੇਟੀ ਨੇ। ਮਾਤਾ ਨੇ ਫਿਰ ਉਹਨੂੰ ਮਤਲਬ ਸਮਝਾ ਕੇ ਵੀ ਇਹ ਇਹੋ ਜਿਹੇ ਨੇ, ਫਲਾਣਾ ਨੇ, ਧਮਕਾ ਨੇ, ਵੀ ਪੁੱਤ ਤੂੰ ਰਾਹ ਬਦਲ।
ਜੀ।
ਉਹ ਫਿਰ ਇਹਨਾਂ ਦੇ ਖੇਤ ਦੇ ਦੂਜੇ ਪਾਸੇ, ਕਿਉਂਕਿ 35-40 ਕਿੱਲੇ ਦਾ ਸ਼ਾਇਦ ਟੱਕ ਇਹਨਾਂ ਦਾ, ਉਹ ਦੋਨਾਂ ਰਾਹਾਂ ਤੇ ਲਾ ਦੂਜੇ ਪਾਸੇ ਹੀ ਰਸਤਾ ਜਾਂਦਾ ਸੀ ਜਿਹੜਾ ਨਹਿਰੀ ਕੱਸੀ ਆ, ਉਹ ਵੀ ਉਹ ਬੇਟੀ ਦੇ ਘਰੇ ਹੀ ਜਾਂਦੀ ਸੀ।
ਜੀ।
ਇਹ ਇਸ ਰਾਹ ਜਾ ਕੇ ਵੀ ਉਹ ਨਹਿਰੀ ਕੱਸੀ ਚੜ੍ਹਨਾ ਪੈਂਦਾ ਸੀ ਉਹਨੂੰ। ਉਹ ਫਿਰ ਮੁੱਢੋਂ ਪਿੰਡ ਤੋਂ ਹੀ ਮਤਲਬ ਨਹਿਰੀ ਕੱਸੀ ਜਾਂਦੀ ਸੀ, ਜਿੱਥੇ ਫਿਰ ਇਹਨਾਂ ਨੇ ਉਸ ਦਿਨ 29 ਜੁਲਾਈ ਨੂੰ ਦੁਪਹਿਰੇ 1 ਵਜੇ ਪਹਿਲਾਂ ਮੂਹਰੇ ਇੱਕ ਛੋਟਾ ਦਰਖਤ ਵੱਢ ਕੇ ਸਿੱਟਿਆ, ਹਰ ਹਰ ਦੇ ਦਰਖਤ ਦੇ ਬਰਾਬਰ, ਆਪਣੇ ਖੇਤ ਦੇ ਬਰਾਬਰ।
ਜੀ।
ਜਦੋਂ ਉਹ ਉਹਨੂੰ ਉਤਰਨਾ ਪੈਣਾ ਸੀ, ਜਦੋਂ ਉਤਰੀ ਤਾਂ ਉਹਨੂੰ ਕਿਡਨੈਪ ਕਰਕੇ ਉਹ ਹਰ ਹਰ ਦੇ ਖੇਤ 'ਚ ਲੈ ਗਏ ਉਹ ਉੱਥੇ ਜੋ ਕੁਝ ਹੋਇਆ ਉਹ ਮਤਲਬ ਹੁਣ ਵਰਣਨ ਕਰਨਾ ਔਖਾ।
ਜੀ। ਜੀ। ਪੁਸ਼ਟੀ ਵੀ ਹੋਈ ਆ ਉਹ ਡਾਕਟਰੀ ਰਿਪੋਰਟਾਂ ਦੇ ਵਿੱਚ?
ਸਰ ਕਾਹੇ ਦੀ ਪੁਸ਼ਟੀ ਹੋਈ ਆ, ਉਹਦੀ ਬਹਾਦਰੀ ਦੀ ਵੀ ਪੁਸ਼ਟੀ ਹੋਈ ਆ। ਪੋਸਟਮਾਰਟਮ ਦੇ ਵਿੱਚ ਅੱਜ ਅਸੀਂ ਉਹਨੂੰ ਸ਼ਹੀਦ ਤਾਂ ਮੰਨ ਰਹੇ ਹਾਂ, ਲੋਕਾਂ ਨੇ ਉਦੋਂ ਫੈਸਲਾ ਕੀਤਾ ਸੀ ਬਈ ਉਹ ਜੇ ਉਹਨਾਂ ਦੀ ਈਨ ਮੰਨ ਜਾਂਦੀ, ਉਹਨਾਂ ਨਾਲ ਸਹਿਮਤੀ ਹੋ ਜਾਂਦੀ ਤਾਂ ਉਹ ਮਰਦੀ ਨਹੀਂ ਸੀ। ਪਰ ਉਹ ਉਹਨਾਂ ਨਾਲ ਸਹਿਮਤ ਨਹੀਂ ਹੋਈ, ਉਹਨਾਂ ਦੀ ਈਨ ਨਹੀਂ ਮੰਨੀ। ਇਸ ਕਰਕੇ ਅਸੀਂ ਜਦੋਂ ਨਿਸ਼ਾਨੀਆਂ ਮਿਲੀਆਂ ਤਾਂ ਮੈਡੀਕਲ ਉਹਦੇ ਵਿੱਚ ਆਇਆ ਵੀ ਆ ਜਿਹੜੇ ਪੋਟੇ ਸੀ ਆ ਉਹਨਾਂ ਦੇ ਵਿੱਚੋਂ ਦਾੜੀਆਂ ਦੇ ਵਾਲ, ਸਿਰਾਂ ਦੇ ਵਾਲ ਉਹਦੇ ਜੂਝਦੀ ਦੇ ਮਤਲਬ ਇੱਥੇ ਸੀਗੇ, ਜਿਨ੍ਹਾਂ 'ਚ ਉਹਨੂੰ ਸ਼ਹੀਦ ਕਰਾਰ ਦਿੱਤਾ ਸੀ।
ਨਹੁੰਆਂ ਦੇ ਪੋਟੇ, ਜੀ। ਸੰਘਰਸ਼ ਲੜਿਆ ਲੰਮਾ ਕੁੜੀ ਨੇ, ਜਦੋਜਹਿਦ ਕੀਤੀ।
ਹਾਂ, ਮਰਦੇ ਦਮ ਤੱਕ।
ਜੀ। ਤਾਂ ਜਦੋਂ ਤੁਹਾਨੂੰ ਪਤਾ ਲੱਗਦਾ ਕਿ ਕੁੜੀ ਦੀ ਲਾਸ਼ ਮਿਲ ਗਈ ਆ, ਪਹਿਲਾਂ ਤੁਸੀਂ ਅਗਵਾ ਕਮੇਟੀ ਬਣਾਉਂਦੇ ਹੋ, ਪਰ ਉਸ ਤੋਂ ਬਾਅਦ ਦੇ ਵਿੱਚ ਕਮੇਟੀ ਬਦਲ ਦਿੱਤੀ ਜਾਂਦੀ ਜਦੋਂ ਲੜਕੀ ਦੀ ਲਾਸ਼ ਮਿਲਦੀ ਆ।
ਹਾਂ, ਫਿਰ ਜਦੋਂ ਪਤਾ ਲੱਗ ਜਾਂਦਾ ਵੀ ਇਹ, ਉਦੋਂ ਬਾਅਦ ਜਿਹੜੀ ਉਹੀ ਐਕਸ਼ਨ ਕਮੇਟੀ ਸੀ ਫਿਰ ਉਹਦਾ ਨਾਮ ਬਣ ਜਾਂਦਾ ਹੈ ਕਿਰਨਜੀਤ ਕਤਲਕਾਂਡ ਵਿਰੋਧੀ ਐਕਸ਼ਨ ਕਮੇਟੀ।
ਜੀ। ਜੀ।
ਪਹਿਲਾਂ ਅਗਵਾ ਕਾਂਡ ਵਿਰੋਧੀ ਸੀ, ਫਿਰ ਕਿਰਨਜੀਤ ਕਤਲਕਾਂਡ ਵਿਰੋਧੀ ਰੱਖਿਆ ਜਾਂਦਾ।
ਜੀ। ਫਿਰ ਉਸ ਤੋਂ ਅਗਲਾ ਕਦਮ ਕੀ ਚੱਕਿਆ ਜਾਂਦਾ ਕਮੇਟੀ ਦੇ ਵੱਲੋਂ?
ਉਹਦੇ ਵੱਲੋਂ ਪਹਿਲਾਂ ਤਾਂ ਇਹ ਹੈ ਵੀ ਕਾਨੂੰਨੀ ਤੌਰ ਤੇ ਕੇਸ ਨੂੰ ਪੱਕਾ ਕਰਨਾ ਸੀ। ਕੋਈ ਲੋਕ ਇਹਨਾਂ ਤੇ ਗਵਾਹੀ ਦੇਣ ਨੂੰ ਤਿਆਰ ਨਹੀਂ ਸੀ। ਪਹਿਲਾਂ ਵੀ ਇਹਨਾਂ ਤੇ ਜਿਹੜੇ 27 28 ਮੁਕੱਦਮੇ ਚੱਲੇ ਹੋਏ ਸੀ, ਕ੍ਰਿਮੀਨਲ ਰਿਕਾਰਡ ਸੀ ਤੇ ਦਹਿਸ਼ਤ ਸੀ, ਕੋਈ ਵੀ ਗਵਾਹੀ ਨਹੀਂ ਸੀ ਦਿੰਦਾ, ਜਿਹੜੇ ਸਾਰੇ ਕੇਸਾਂ 'ਚੋਂ ਇਹ ਨਿਕਲ ਜਾਂਦੇ ਸੀ।
ਕ੍ਰਿਮੀਨਲ ਰਿਕਾਰਡ ਸੀਗਾ ਪਰਿਵਾਰ ਦਾ। ਜੀ।
ਅੱਜ ਵੀ ਆਪਾਂ ਦੇਖਦੇ ਹਾਂ ਵੀ ਜਿਹੜੇ ਅਦਾਲਤ ਦੇ ਵਿੱਚ ਕੇਸ ਤੇ ਗਵਾਹੀ ਨਾ ਹੋਵੇ, ਜੋ ਕੁਝ ਸਾਡੇ ਸਾਹਮਣੇ ਕਤਲ ਕੀਤਾ ਹੋਇਆ, ਜਿਹੜਾ ਸਾਡੇ ਸਾਹਮਣੇ ਬੰਦਾ ਮੰਨਿਆ ਹੋਇਆ, ਉਹ ਬਰੀ ਹੋ ਕੇ ਆ ਗਿਆ, ਉਹ ਤੇ ਗਵਾਹੀ ਨਹੀਂ ਸੀ।
ਜੀ। ਜੀ।
ਕੋਈ ਕੋਰਟਾਂ ਗਵਾਹੀ ਮੰਗਦੀਆਂ, ਫਿਰ ਉਹ ਗਵਾਹੀਆਂ ਦਾ ਪ੍ਰਬੰਧ ਅਸੀਂ ਆਪ ਕੀਤਾ। ਇੱਕ ਗੱਲ ਸੱਚੀ ਸੀਗੀ ਵੀ ਉਹ ਸਾਰਾ ਕੁਝ ਉਹ ਬੇਟੀ ਨਾਲ ਹੋਇਆ ਸੀ, ਉਹਨਾਂ ਨੇ ਕਤਲ ਕੀਤਾ ਸੀ ਉਹਦਾ, ਉਸ ਆਧਾਰ ਤੇ ਗਵਾਹੀਆਂ ਐਕਸ਼ਨ ਕਮੇਟੀ ਦੇ ਵਿੱਚੋਂ ਦਿੱਤੀਆਂ ਗਈਆਂ।
ਜੀ। ਤੁਹਾਡੇ ਵੱਲੋਂ ਵੀ ਗਵਾਹੀ ਦਿੱਤੀ ਗਈ?
ਹਾਂ, ਮੇਰੇ ਵੱਲੋਂ ਵੀ ਗਵਾਹੀ ਦਿੱਤੀ ਗਈ ਸੀ, ਹੋਰ ਵੀ ਸਾਡੇ ਸਾਥੀਆਂ ਨੇ ਗਵਾਹੀ ਦਿੱਤੀ, ਜਿਨ੍ਹਾਂ ਦੀ ਵੀ ਮਤਲਬ ਕਾਨੂੰਨ ਦੇ ਮੁਤਾਬਕ ਲੋੜ ਪੈਂਦੀ ਸੀ।
ਜੀ।
ਉਹਨਾਂ ਸਾਰਿਆਂ ਨੇ ਮਤਲਬ ਕੇਸ ਦੇ ਮੁਤਾਬਕ, ਕੇਸ ਦੀ ਬਣਤਰ ਦੇ ਮੁਤਾਬਕ ਜਿਹਦੀ ਵੀ ਲੋੜ ਪੈਂਦੀ ਸੀ ਉਹਨਾਂ ਨੇ ਗਵਾਹੀ ਦਿੱਤੀ ਆ ਤੇ ਇਹਨਾਂ ਨੂੰ ਸਜ਼ਾਵਾਂ ਕਰਾਈਆਂ।
ਅੱਛਾ, ਇਸ ਚੱਲਦੇ ਕੇਸ ਦੇ ਦੌਰਾਨ, ਚੱਲਦੇ ਸੰਘਰਸ਼ ਦੇ ਦੌਰਾਨ ਪਰਿਵਾਰ ਤੱਕ ਉਹਨਾਂ ਦੇ ਬੰਦਿਆਂ ਦੇ ਰਾਹੀਂ ਕਿਸੇ ਨੇ ਪਰਿਵਾਰ ਤੱਕ ਪਹੁੰਚ ਕੀਤੀ, ਲੜਕੀ ਦੇ ਪਰਿਵਾਰ ਤੱਕ, ਕਿ ਤੁਸੀਂ ਕਮੇਟੀ ਨਾਲ ਰਾਬਤਾ ਕਰੋ, ਅਸੀਂ ਤੁਹਾਨੂੰ ਵਾਢੀ ਦੇਣ ਦੀ ਕੋਸ਼ਿਸ਼ ਕੀਤੀ ਗਈ ਹੋਵੇ?
ਨਹੀਂ, ਉਹ ਪਰਿਵਾਰ ਨਾਲ ਕਿਸੇ ਨੇ ਚਲੋ ਕਰੀਆਂ, ਹੁਣ ਸਾਡੇ ਨਹੀਂ ਧਿਆਨ ਚ ਆਈ, ਪਰ ਅਸੀਂ ਇਸ ਗੱਲੋਂ ਸਲਾਮ ਕਰਦੇ ਹਾਂ ਵੀ ਅਸੀਂ ਬਹੁਤ ਕੇਸ ਉਹ ਤੋਂ ਬਾਅਦ ਵੀ ਲੜੇ ਨੇ।
ਜੀ।
ਜਿਹੋ ਜਿਹਾ ਇਸ ਪਰਿਵਾਰ ਨੇ ਸਾਥ ਦਿੱਤਾ, ਝੁਕਿਆ ਨਹੀਂ ਪਰਿਵਾਰ, ਇਸੇ ਕਰਕੇ ਜਿਹੜੇ ਲੋਕ ਲੜੇ ਆ, ਇਸੇ ਕਰਕੇ ਐਕਸ਼ਨ ਕਮੇਟੀ ਮਤਲਬ ਲੁਕ ਸਕੇ, ਕਿਉਂਕਿ ਉਹ ਪਰਿਵਾਰ ਝੁਕਿਆ ਨਹੀਂ, ਕਿਸੇ ਲਾਲਚ 'ਚ ਨਹੀਂ ਆਇਆ।
ਬਿਲਕੁਲ, ਬਿਲਕੁਲ,
ਜਦੋਂ 50 ਦਿਨਾਂ ਬਾਅਦ ਮੁੱਖ ਮੰਤਰੀ ਬਾਦਲ ਵੀ ਜਦੋਂ ਲੋਕਾਂ ਨੇ ਮਤਲਬ ਸੰਘਰਸ਼ ਦੇ ਜ਼ਰੀਏ ਤੰਗ ਕਰਤਾ ਪੰਜਾਬ ਸਰਕਾਰ ਨੂੰ, ਤਾਂ ਮਤਲਬ ਜਿੱਡਾ ਵੱਡਾ ਇੱਥੇ ਚੱਲ ਰਿਹਾ ਸੰਘਰਸ਼ ਉਹ ਉਹਦੇ ਦਬਾਅ ਹੇਠਾਂ ਮੁੱਖ ਮੰਤਰੀ ਘਰੇ ਆਇਆ ਸੀ ਇਹਨਾਂ ਦੇ।
ਜੀ, ਨੋਟਿਸ ਲੈਣਾ ਪੈ ਗਿਆ ਸੀ ਉਹਨਾਂ ਨੂੰ।
ਮੁੱਖ ਮੰਤਰੀ ਘਰੇ ਆ ਕੇ ਉਹ ਬੀਬੀ ਨੂੰ ਪੁੱਛਦਾ ਸੀ ਸਾਤੋਂ ਪਾਸੇ ਕਰਕੇ, ਬਈ ਬੀਬੀ ਦੱਸ ਮੈਂ ਕੋਈ ਮਤਲਬ ਕੋਈ ਤੁਹਾਡੀ ਹੈਲਪ ਕਰ ਸਕਦਾ, ਜੋ ਮੰਗੋਗੇ ਮੈਂ ਉਹੀ ਕਰ ਦਿੰਦਾ।
ਜੀ। ਜੀ।
ਉਹ ਕਹਿੰਦੀ ਵੀ ਮੇਰੀ ਮੰਗ ਇਹ ਆ ਵੀ ਜਿਨ੍ਹਾਂ ਨੇ ਮੇਰੀ ਧੀ ਨਾਲ ਇਹੋ ਜਿਹਾ ਕੁਝ ਕੀਤਾ ਉਸੇ ਥਾਂ ਤੇ ਲਿਆ ਕੇ ਉਹਨਾਂ ਨੂੰ ਫਾਂਸੀ ਲਾ ਦਿਓ।
ਉਹ ਬਾਦਲ ਸਾਹਿਬ ਕਰ ਨਹੀਂ ਸਕੇ ਤੇ ਹੋਰ ਉਹਨਾਂ ਨੂੰ ਕੋਈ ਲਾਲਚ ਮਤਲਬ ਦਵਾ ਨਹੀਂ ਸਕਿਆ।
ਜੀ, ਅਸੀਂ ਇਹ ਵੀ ਜਿਹੜੀ ਸਾਡੇ ਪੜ੍ਹ ਕੇ ਜਿਹੜੀਆਂ ਸਾਹਮਣੇ ਤੱਥ ਆਏ ਨੇ ਕਿ ਇਹ ਜਿਹੜੇ ਮੁੰਡੇ ਸੀਗੇ ਦੋਸ਼ੀ ਪਰਿਵਾਰ ਦੇ, ਉਹ ਪਹਿਲਾਂ ਵੀ ਲੜਕੀਆਂ ਨੂੰ ਛੇੜਦੇ ਰਹੇ ਸੀਗੇ, ਪਰ ਇਸ ਲੜਕੀ ਨੇ ਜਵਾਬ ਦਿੱਤਾ।
ਹਾਂ, ਉਹ ਮਤਲਬ ਉਹਨਾਂ ਦਾ ਆਮ ਹੀ ਸੀ ਅਸਲ ਪਲੱਸ 2 ਦਾ ਸਕੂਲ ਕੋਲੇ ਕਰਕੇ ਪਿੰਡ 'ਚ ਦਹਿਸ਼ਤ ਸੀ। ਮਤਲਬ ਉਹ ਤੁਸੀਂ ਆਪ ਹੀ ਅੰਦਾਜ਼ਾ ਲਾ ਕੇ ਦੇਖੋ ਵੀ ਮਤਲਬ ਬੱਚਿਆਂ ਨਾਲ ਛੇੜਛਾੜ ਵਾਲਾ ਤਾਂ ਉਹਨਾਂ ਦਾ ਆਮ ਦਾ ਸੁਭਾਅ ਹੀ ਸੀ, ਉਹਨਾਂ ਨੂੰ ਕੋਈ ਗੱਲ ਹੀ ਨਹੀਂ ਸੀ ਲੱਗਦੀ।
ਜੀ ਜੀ।
ਜਦੋਂ ਇਸ ਬੱਚੀ ਨੂੰ ਮਤਲਬ ਛੇੜਨ ਲੱਗਿਆ, ਇਹਨੇ ਮੂਹਰੋਂ ਬਸ ਕੋਈ ਇਹੋ ਜਿਹਾ ਲਫ਼ਜ਼ ਕਿਹਾ ਵੀ ਮੈਂ ਤੁਹਾਡੀ ਬੇਟੀ ਵਰਗੀ ਨਹੀਂ। ਉਹਨੂੰ ਕੋਈ ਉਹਦੀ ਕਮਜ਼ੋਰੀ ਦਾ, ਉਹਨਾਂ ਦੀ ਤੇ ਕੁੜੀ ਦਾ ਪਤਾ ਹੋਣਾ।
ਜੀ।
ਉਹ ਉਸੇ ਗੱਲ ਤੋਂ ਇਹ ਖਾਰ ਖਾ ਗਏ ਵੀ ਸਾਨੂੰ ਐਂ ਕਿਉਂ ਕਿਹਾ ਵੀ ਮੈਂ ਤੁਹਾਡੀਆਂ ਕੁੜੀਆਂ ਵਰਗੀ ਨਹੀਂ ਹਾਂ।
ਹੂੰ।
ਉਹਦਾ ਫਿਰ ਉਹਨਾਂ ਨੇ ਬਦਲਾ ਲੈਣ ਦੀ ਪੱਕੇ ਤੌਰ ਤੇ ਧਾਰੀ ਤੇ ਪੱਕੀ ਤਿਆਰੀ ਕਰਕੇ ਫਿਰ 29 ਜੁਲਾਈ ਨੂੰ ਮਤਲਬ ਉਹਨਾਂ ਨੇ ਮੂਹਰੇ ਨਾਕਾ ਲਾਇਆ, ਜਿਹੜਾ ਮੈਂ ਦੱਸ ਕੇ ਹਟਿਆ।
ਜੀ।
ਉਹ ਕਰ
ਪੰਜਾਬ ਦੇ ਵਿੱਚ ਤਾਂ ਸਰ ਹੁਣ ਵੀ ਬਹੁਤ ਮਾਮਲੇ ਇਦਾਂ ਦੇ ਸਾਹਮਣੇ ਆਏ ਆ, ਹਾਲਾਂਕਿ ਉਦਾਂ ਦੇ ਨਹੀਂ ਆਏ ਹੈਗੇ। ਇਹ ਕਮੀਆਂ ਫਿਰ ਤੁਸੀਂ ਕਿੱਥੇ ਮੰਨਦੇ ਹੋ? ਪ੍ਰਸ਼ਾਸਨ ਦੀਆਂ ਕਮੀਆਂ ਹੈਗੀਆਂ? ਕਾਨੂੰਨ ਬਣੇ ਹੋਏ ਆ, ਕਾਨੂੰਨ ਲਾਗੂ ਨਹੀਂ ਹੁੰਦੇ ਉਸ ਤਰ੍ਹਾਂ ਦੇ, ਸਜ਼ਾਵਾਂ ਧਾਰਾਵਾਂ ਸਾਰੀਆਂ ਬਣੀਆਂ ਹੋਈਆਂ ਨੇ, ਪਰ ਫਿਰ ਵੀ ਜਿਹੜੀ ਦੋਸ਼ੀ ਹੁੰਦਾ ਕਿਤੇ ਨਾ ਕਿਤੇ ਉਹ ਬਚ ਜਾਂਦੇ ਆ। ਪਰ ਇਸ ਕੇਸ ਦੇ ਵਿੱਚ ਵੀ ਦੋਸ਼ੀਆਂ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਹੁੰਦੀਆਂ ਰਹੀਆਂ ਲਗਾਤਾਰ।
ਹਾਂ, ਤਾਂ ਹੋਈਆਂ ਹੀ ਨੇ, ਬਚੇ ਵੀ ਆ ਤਿੰਨ ਦੋਸ਼ੀ ਇਹ ਚੋਂ ਬਰੀ ਹੋਏ ਆ।
ਜੀ।
ਇਹ ਤਾਂ ਫਿਰ ਜਿੰਨਾ ਚਿਰ ਇਹ ਢਾਂਚਾ ਹੈ, ਇਹ ਢਾਂਚੇ ਦੀ ਰਾਖੀ ਵਾਸਤੇ ਹੀ ਅਸਲ 'ਚ ਕਾਨੂੰਨ ਕਚਹਿਰੀਆਂ ਸਾਰਾ ਕੁਝ।
ਹੂੰ। ਜੀ।
ਉਦੋਂ ਤੱਕ ਤਾਂ ਫਿਰ ਔਰਤਾਂ ਵੀ ਸੇਫ ਹੈ ਨਹੀਂ।
ਹੂੰ।
ਜਿਹੋ ਜਿਹਾ ਹਿੰਦੁਸਤਾਨ ਦਾ ਮਤਲਬ ਢਾਂਚਾ ਹੈ, ਇਹ ਉਹਦਾ ਇੱਕ ਅੰਗ ਹੀ ਹੈ ਇਨਸਾਫ ਅਦਾਲਤਾਂ ਵੀ ਜਿਹੜੀ।
ਹੂੰ। ਜੀ।
ਹਾਂ।
ਇਸ ਚੱਲਦੀ ਲੜਾਈ ਦੇ ਦੌਰਾਨ ਤੁਹਾਡੇ ਜਿਹੜੇ ਨਾਲ ਦੇ ਸਾਥੀ ਸੀਗੇ, ਜਾਂ ਤੁਹਾਨੂੰ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਕਿ ਤੁਸੀਂ ਪਿੱਛੇ ਹਟ ਜਾਓ ਇਸ ਕੇਸ ਦੇ ਵਿੱਚੋਂ?
ਮੈਂ ਤੈਨੂੰ ਪਹਿਲੀ ਗੱਲ ਦੇ ਨਾਲ ਇੱਕ ਪਲੱਸ ਕਰਨ ਲੱਗਿਆ। ਸਾਡੇ ਨਾ ਗੁਰਸ਼ਰਨ ਭਾਜੀ ਇੱਕ ਨਾਟਕ ਦਿਖਾਉਂਦੇ ਹੁੰਦੇ ਸੀ ਪੰਜਾਬ ਦੇ ਵਿੱਚ।
ਜੀ। ਹੂੰ।
ਉਹ ਬਲਾਤਕਾਰ ਵਾਲਾ ਹੁੰਦਾ ਤੇ ਮਤਲਬ ਨਾਟਕ ਦੇ ਵਿੱਚ ਉਹ ਜਿਹੜੇ ਜੱਜ ਆ ਉਹ ਦੱਸਦੇ ਆ ਵੀ ਮਤਲਬ ਗਵਾਹ ਚਾਹੀਦਾ ਇੱਥੇ।
ਜੀ। ਹੂੰ।
ਜਿਹੜੀ ਕੁੜੀ ਨਾਲ ਬਲਾਤਕਾਰ ਹੋਇਆ ਸੀ ਬਈ ਉਹ ਕੇਸ ਜਦੋਂ ਅਦਾਲਤ ਦੇ ਵਿੱਚ ਚੱਲਦਾ ਤਾਂ ਉਹ ਕਹਿੰਦੇ ਇੱਥੇ ਗਵਾਹ ਚਾਹੀਦਾ।
ਜੀ।
ਤਾਂ ਮਤਲਬ ਉਹ ਜਿਹੜੀ ਕੁੜੀ ਪਾਤਰ ਆ ਉਹ ਮਤਲਬ ਇਹ ਸਵਾਲ ਕਰਦੀ ਆ ਵੀ ਫਿਰ ਇਹ ਵੀ ਕੀ ਪਤਾ ਵੀ ਤੂੰ ਆਪਦੇ ਪਿਓ ਦਾ ਪੁੱਤ ਹੈਗਾ ਕਿ ਨਹੀਂ ਹੈਗਾ।
ਹੂੰ।
ਵੀ ਮਤਲਬ ਜੇ ਇੱਥੇ ਗਵਾਹ ਚਾਹੀਦਾ ਵੀ ਫਿਰ ਇਹ ਵੀ ਕੀ ਪਤਾ ਤੂੰ ਆਪਦੇ ਪਿਓ ਦਾ ਪੁੱਤ ਹੈਗਾ ਕਿ ਨਹੀਂ ਹੈਗਾ।
ਜੀ। ਹੂੰ।
ਯਾਨੀ ਉਹ ਡਾਇਲਾਗ ਸੀ, ਉਹ ਇਹੋ ਜਿਹਾ ਸਿਸਟਮ ਹੈ।
ਧਨੇਰ ਸਾਹਿਬ, ਕਿਰਨਜੀਤ ਕੌਰ ਵਾਲੇ ਮਾਮਲੇ ਦੇ ਵਿੱਚ ਤੁਹਾਨੂੰ ਸਜ਼ਾ ਵੀ ਹੁੰਦੀ ਆ, ਲੋਕਾਂ ਦੇ ਵਿੱਚ ਚਰਚਾ ਵੀ ਚੱਲੀ, ਕਹਿੰਦੇ 12 ਤੋਂ 13 ਸਾਲ ਸਜ਼ਾ ਮਿਲੀ ਆ ਮਨਜੀਤ ਸਿੰਘ ਧਨੇਰ ਨੂੰ। ਉਸ ਦੋ ਦੋਸ਼ੀ ਆ ਜਿਹੜੇ, ਜਦੋਂ ਇਹ ਗੱਲ ਹੋਰ ਆ ਧਨੇਰ ਸਾਹਿਬ, ਦਲੀਪ ਸਿੰਘ ਤੇ ਹਮਲਾ ਹੁੰਦਾ, ਉਹਦੇ ਵਿੱਚ ਤੁਹਾਡੇ ਨਾਂ ਨਾਮਜ਼ਦ ਕੀਤੇ ਜਾਂਦੇ ਆ, ਨਰਾਇਣ ਕੁਮਾਰ ਆ, ਪ੍ਰੇਮ ਦੱਤ, ਤੁਹਾਡਾ ਨਾਮ ਆਉਂਦਾ, 7 ਜਣੇ ਨਾਮਜ਼ਦ ਕੀਤੇ ਜਾਂਦੇ ਆ, ਉਹਨਾਂ ਨੂੰ ਬਰੀ ਕਰ ਦਿੱਤਾ ਜਾਂਦਾ, ਤੁਹਾਡੀ ਜਿਹੜੀ ਸਜ਼ਾ ਉਹ ਬਰਕਰਾਰ ਰੱਖੀ ਜਾਂਦੀ ਹੈ।
ਉਹ ਤਾਂ ਫਿਰ ਮੈਂ ਪਹਿਲਾਂ ਵੀ ਤੁਹਾਨੂੰ ਗੱਲ ਵੀ ਜਿਹੜਾ ਇਹ ਅਦਾਲਤੀ ਸਿਸਟਮ ਆ ਜੀ, ਅਸਲ 'ਚ ਇਹਦੇ 'ਚ ਨਿਘਾਰ ਹੈ। ਜਿਹੜੀ ਗਵਾਹੀ ਵਾਲੀ ਗੱਲ ਸੀ, ਗਵਾਹ ਕੀ ਕਹਿੰਦਾ ਉਹਦੇ ਆਧਾਰ ਤੇ ਆ। ਜਿਹੜਾ ਇਸ ਕੇਸ ਕਿਰਨਜੀਤ ਵਾਲੇ ਕੇਸ 'ਚੋਂ ਤਿੰਨ ਬਰੀ ਹੋ ਗਏ ਮੈਂ ਤੈਨੂੰ ਸਾਫ਼ ਹੀ ਕਰਦਾ ਵੀ ਅਸੀਂ ਵਿਸ਼ਵਾਸ ਹੀ ਇਸ ਕਰਕੇ ਕਰ ਗਏ ਸੀ ਇੱਕ ਡੀਐਸਪੀ ਤੇ ਵੀ ਉਹਦਾ ਅੰਮ੍ਰਿਤ ਛਕਿਆ ਸੀ, ਬਹੁਤ ਮਸ਼ਹੂਰੀ ਸੀ ਇਹਦੇ 'ਚ, ਸਾਡਾ ਉਦੋਂ ਤਜਰਬਾ ਨਹੀਂ ਸੀ ਅਸੀਂ ਉਹਦੀ ਪੈਰਵਾਈ ਮਤਲਬ ਕਾਰਵਾਈ ਕਰਕੇ ਕਾਗਜ਼ਾਂ ਦੇ ਵਿੱਚ ਜਿਹੜਾ ਸੀ ਉਹਦੇ ਰਾਹੀਂ ਉਹ ਤਿੰਨ ਬੰਦੇ ਗਏ ਦਿਖਾਤੇ ਵੀ ਉਹਦੇ ਕੋਲ ਅਸੀਂ ਪੇਸ਼ ਹੋਇਆ, ਉਹ ਅਦਾਲਤ ਦੇ ਵਿੱਚ ਮੁੱਕਰ ਗਿਆ ਤੇ ਉਹ ਤਿੰਨਾਂ ਨੂੰ ਬਰੀ ਕਰਾ ਗਿਆ।
ਜੀ, ਜੀ।
ਬਾਅਦ 'ਚ ਸਾਨੂੰ ਪਤਾ ਲੱਗਿਆ ਉਹਦਾ ਬੰਦਾ ਹੀ ਇਹਨਾਂ ਦਾ ਖਾਸ ਸੀ। ਪਰ ਉਹ ਉਸ ਮਤਲਬ ਦਿਖਾਵੇ ਦੇ ਵਿੱਚ ਉਹ ਸਾਨੂੰ ਮੰਨ ਲਓ ਵੀ ਵਰਤ ਗਿਆ ਕਹਿ ਲਓ, ਕੁਛ ਕਹਿ ਲਓ, ਸਾਨੂੰ ਅਕਲ ਹੀ ਨਹੀਂ ਸੀ ਉਦੋਂ ਇੰਨੀ ਨਾ ਅੱਜ ਤੋਂ ਮਤਲਬ 28 30 ਸਾਲ ਪਹਿਲਾਂ ਕਿੰਨੀ ਕੁ ਸਾਨੂੰ ਹੋਊਗੀ ਤਜਰਬਾ ਤੇ ਜਿਹੜਾ ਉਦੋਂ ਬਾਅਦ ਬਹੁਤ ਹੋਰ ਘੋਲਾਂ 'ਚ ਵੀ ਸਾਨੂੰ ਤਜਰਬਾ ਆਇਆ।
ਜੀ। ਜੀ।
ਤੇ ਜਿਹੜਾ ਜਿੱਥੋਂ ਤੱਕ ਸਾਡੇ ਵਾਲੇ ਕੇਸ ਦੀ ਸੀ, ਉਹ ਮਤਲਬ ਇਹੀ ਅਫਸਰਸ਼ਾਹੀ ਨੇ, ਇਸੇ ਹੀ ਜਿਹੜੇ ਸਿਆਸਤਦਾਨ ਸੀ ਤੇ ਗੁੰਡੇ ਤਾਂ ਹੋਣੇ ਹੀ ਹੋਣੇ ਸੀ ਉਹਨਾਂ ਨੇ ਥਾਣੇ ਦਾ ਗੇਟ ਬੰਦ ਕਰਕੇ ਵੀ ਕੋਈ ਹੋਰ ਦਖਲਅੰਦਾਜ਼ੀ ਨਾ ਦੇ ਜੇ ਵਿੱਚ 2.5-3 ਘੰਟੇ ਜੀ FIR ਸਿਰੇ ਚਾੜੀ ਸੀ, ਜਿਹਦੇ 'ਚ ਪੂਰੇ ਕਿੱਲ ਪੱਤੀਆਂ ਲਾਤੇ ਸੀ।
ਜੀ। ਜੀ।
ਜਿਵੇਂ ਹੁਣ ਮੰਨ ਲਓ ਮੇਰੇ ਹੱਥੋਂ ਉਹਨਾਂ ਨੇ ਮਤਲਬ ਇੱਕ ਜਿਹੜਾ ਸੁਲਤਾਨੀ ਗਵਾਹ ਕਹਿੰਦੇ ਉਹਨੇ ਮੌਕੇ ਦਾ, ਉਹਦੇ ਮਤਲਬ ਹੱਥ ਦੇ ਉਹ ਛੁਰੀ ਵੱਜੀ ਦਿਖਾਈ ਹੈ। ਮੇਰੇ ਕੋਲੇ ਛੁਰੀ ਸੀ, ਮੈਂ ਉਹਦੇ ਮਾਰੀ, ਉਹ ਕਹਿ ਰਿਹਾ ਹੈ, ਤੇ ਹਾਲਾਂਕਿ ਨਾ ਉਹਨੇ ਮੈਨੂੰ ਦੇਖਿਆ ਨਾ ਮੈਂ ਉਹਨੂੰ ਦੇਖਿਆ। ਉਹ ਕਹਿ ਰਿਹਾ ਅਦਾਲਤ 'ਚ ਵੀ ਮੇਰੇ ਇਹਨੇ ਮਾਰੀ ਹੈ, ਇਸ ਕਰਕੇ ਮੈਨੂੰ ਉਮਰ ਕੈਦ ਦੀ ਸਜ਼ਾ ਹੋਊਗੀ।
ਪਰ ਲੋਕ ਰੋਹ ਦੇ ਅੱਗੇ ਜਿਹੜਾ ਸੁਪਰੀਮ ਕੋਰਟ ਨੂੰ ਝੁਕਣਾ ਪਿਆ, ਲੰਮਾ ਸੰਘਰਸ਼ ਲੋਕਾਂ ਨੇ ਲੜਿਆ।
ਦੇਖੋ ਇਹ ਪੋਰਸ਼ਨ ਹੀ ਵੱਖਰਾ ਪਹਿਲਾ ਵੀ ਲੋਕ ਰੋਹ ਦੇ ਅੱਗੇ ਮਤਲਬ ਸਰਕਾਰ ਨੂੰ ਝੁਕਣਾ ਪੈ ਗਿਆ।
ਜੀ
ਸਰਕਾਰ ਨੇ ਸੁਪਰੀਮ ਕੋਰਟ ਦੀ ਜਿਹੜੀ ਸਜ਼ਾ ਉਹ ਮਤਲਬ ਰੱਦ ਕੀਤੀ ਹੈ।
ਜੀ
ਜਿਹੜੀ ਪਹਿਲਾਂ ਹਾਈ ਕੋਰਟ ਨੇ ਕਰੀ ਸੀ, ਉਦੋਂ ਮਤਲਬ ਹਾਈ ਕੋਰਟ ਨੇ ਦੁਬਾਰੇ ਸਾਨੂੰ ਸਜ਼ਾ ਕੀਤੀ ਆ। ਉਦੋਂ 2007 ਦੇ ਵਿੱਚ ਵੀ ਪੰਜਾਬ ਸਰਕਾਰ ਨੇ ਜਿਹੜਾ ਲੋਕਾਂ ਦਾ ਸੰਘਰਸ਼ ਜਿੰਦਾ ਸੀ ਉਦੋਂ, ਜਦ ਅਸੀਂ ਜੇਲ੍ਹ 'ਚ ਸੀਗੇ, ਠੀਕ ਆ, ਕੁਝ ਮਤਲਬ ਜਿਹੜੇ ਗਦਾਰ ਕਿਸਮ ਦੇ ਲੋਕ ਸੀ ਉਹ ਕਹਿੰਦੇ ਸੀ ਨਹੀਂ ਮਤਲਬ ਸੰਘਰਸ਼ ਕਰਨਾ ਚਾਹੀਦਾ ਤੇ ਉਹਦੇ ਚੋਂ ਸਾਡੀਆਂ ਜਥੇਬੰਦੀਆਂ 'ਚ ਵੀ ਫੁੱਟ ਪਈ ਗਾਹਾਂ ਜਾ ਕੇ।
ਜੀ। ਕੁਝ ਲੋਕ ਚਾਹੁੰਦੇ ਵੀ ਸੀ ਕਿ ਮਨਜੀਤ ਸਿੰਘ ਧਨੇਰ ਨੂੰ ਬਾਹਰ ਨਹੀਂ ਆਉਣਾ ਚਾਹੀਦਾ।
ਨਹੀਂ, ਭਾਵੇਂ ਨਾ ਵੀ ਚਾਹੁੰਦੇ ਹੋਣ, ਮੰਨ ਲਓ ਜਥੇਬੰਦੀ ਦਾ ਆਗੂ ਬਹੁਤ ਵੱਡਾ ਮੇਰਾ ਰਿਸ਼ਤੇਦਾਰ ਵੀ ਸੀ, ਉਹ ਐ ਨਹੀਂ ਸੀ ਵੀ ਉਹ ਚਾਹੁੰਦੇ ਨਹੀਂ ਸੀ ਵੀ ਮਨਜੀਤ ਬਾਹਰ ਆ ਜਾਏ, ਪਰ ਉਹਨਾਂ ਨੂੰ ਆਸ ਨਹੀਂ ਸੀ ਵੀ ਐ ਆ ਸਕਦੇ ਹੁੰਦੇ ਆ।
ਜੀ।
ਸੰਘਰਸ਼ਾਂ ਬਾਰੇ ਉਹਨਾਂ ਨੂੰ ਨੌਲੇਜ ਨਹੀਂ ਸੀ ਕੋਈ। ਤੇ ਉਧਰ ਜਿਹੜੀ ਇੰਟੈਲੀਜੈਂਸੀ ਹੁੰਦੀ ਆ ਉਹ ਫਿਰ ਮਾਰ ਮਾਰਦੀ ਹੁੰਦੀ ਆ ਆਗੂਆਂ ਤੇ ਵੀ ਸੰਘਰਸ਼ ਨਾ ਹੋਵੇ।
ਬਿਲਕੁਲ
ਉਹਨਾਂ ਨੇ ਇਸ ਗੱਲ ਨੂੰ ਰੋਕਿਆ ਸੀ। ਉਹ ਮਤਲਬ ਸ਼ਰੇਆਮ ਕਹਿੰਦੇ ਸਾਨੂੰ ਜੇਲ੍ਹ 'ਚ ਜਾ ਕੇ ਵੀ ਕਹਿ ਕੇ ਸੀ, ਬੱਬਰ ਸ਼ੇਰੋ ਕੋਈ ਨਹੀਂ ਘਰੇ ਠੀਕ ਠਾਕ ਹੈ, ਬੱਬਰ ਸ਼ੇਰ ਪਿੰਜਰਿਆਂ 'ਚ ਹੀ ਹੁੰਦੇ ਆ। ਤੇ ਮੈਨੂੰ ਕਹਿਣਾ ਪਿਆ ਸੀ, ਮੈਂ ਕਿਹਾ ਅੱਜ ਤੋਂ ਬਾਅਦ ਮੇਰੀ ਮੁਲਾਕਾਤ ਨੂੰ ਨਾ ਆਈ।
ਬੱਬਰ ਸ਼ੇਰਾਂ ਨੂੰ ਕੌਣ ਕਹਿੰਦਾ ਪਿੰਜਰੇ 'ਚ ਹੁੰਦੇ ਆ? ਬੱਬਰ ਸ਼ੇਰਾਂ ਨੂੰ ਬੱਬਰ ਸ਼ੇਰਾਂ ਦਾ ਦੁਸ਼ਮਣ ਜਿਹੜਾ ਸ਼ਿਕਾਰੀ ਆ, ਉਹ ਫੜ ਕੇ ਪਿੰਜਰੇ 'ਚ ਪਾਉਂਦਾ।
ਜੀ,
ਬੱਬਰ ਸ਼ੇਰ ਤਾਂ ਜੰਗਲਾਂ 'ਚ ਹੁੰਦੇ ਆ। ਇਹ ਬੱਬਰ ਸ਼ੇਰ ਵੀ ਜੰਗਲ 'ਚ ਜਾਣਗੇ, ਤੇਰੀ ਲੋੜ ਨਹੀਂ। ਤੇ ਉਹਦੀ ਲੋੜ ਉਹ ਨਹੀਂ ਪਈ ਉਹਨੇ ਆਪਦੀ ਜਥੇਬੰਦੀ ਮਤਲਬ ਅੱਡ ਕਰ ਲਈ।
ਜੀ,
ਸਾਡੇ ਆਉਂਦਿਆਂ ਨੂੰ ਸਾਲ ਡੇਢ ਸਾਲ 'ਚ ਪੈਰ ਲਾ ਗਿਆ ਵਾਹਵਾ ਪੰਜਾਬ 'ਚ। ਤੇ ਅਸੀਂ ਫਿਰ ਸਾਨੂੰ ਪਤਾ ਹੀ ਸੀ ਵੀ ਇਸ ਤਰ੍ਹਾਂ ਪੈਣਾ ਪੈਣਾ ਸੀ। 2007 ਜਾ ਕੇ ਭਾਰਤੀ ਕਿਸਾਨ ਯੂਨੀਅਨ ਜਿਹੜੀ ਸੀ, ਆਪਣਾ ਬਲਕਾਰ ਸਿੰਘ ਡਕੌਂਦਾ ਨੂੰ ਆਪਦਾ ਪ੍ਰਧਾਨ ਥਾਪਿਆ ਸੀ।
ਜੀ ਜੀ।
ਉਹ ਵਿੱਚ ਸੀਗੇ ਉਹੋ ਜਿਹੇ ਲੋਕ ਜਿਹੜੇ ਲੰਮੇ ਪਏ ਸੀ, ਜਿਹੜੇ ਕਹਿੰਦੇ ਸੀ ਇਹ ਇਦਾਂ ਲੜਿਆਂ ਤੋਂ ਵੀ, ਸੰਘਰਸ਼ ਕਰਿਆ ਤੋਂ ਵੀ ਕਿਤੇ ਜੇਲ੍ਹ ਚੋਂ ਬਾਹਰ ਆ ਜਾਂਦੇ ਲੋਕ।
ਜੀ।
ਤੇ ਇਹ ਉਦੋਂ ਹੀ ਨਹੀਂ ਕੱਲਾ, ਉਦੋਂ ਤਾਂ ਸਾਡੀਆਂ ਜ਼ਮਾਨਤਾਂ ਹੋਈਆਂ। 2000 ਮੈਨੂੰ ਯਾਦ ਆ, ਇੱਕ ਮੈਨੂੰ ਘੜੀ ਯਾਦ ਆਉਂਦੀ ਆ, ਉਸੇ ਸਾਡੇ ਆਗੂ ਦੀ ਕਰਤੂਤ ਕਰਕੇ ਸਾਡੇ ਬਲਕਾਰ ਸਿੰਘ ਡਕੌਂਦਾ ਦਾ ਸਿਰ ਪਾਟਿਆ ਸੀ।
ਹੂੰ।
ਇੱਧਰ ਮਤਲਬ ਜ਼ਮੀਨੀ ਘੋਲ ਚੱਲਦਾ ਸੀ ਮਾਨਸਾ ਜ਼ਿਲ੍ਹੇ 'ਚ।
ਜੀ।
ਮੇਰੀ ਉਦੋਂ ਜ਼ਮਾਨਤ ਹੋਈ ਸੀ, ਜੇਲ੍ਹ ਚੋਂ ਰਿਹਾਈ ਹੋਈ ਸੀ।
ਹੂੰ।
ਰਿਹਾਈ ਕਰਾਉਣ ਵਾਸਤੇ ਸਿਰਫ 5-4 ਬੰਦੇ ਗਏ ਸੀ ਮੇਰੇ ਮੂਹਰੇ।
ਜੀ।
ਬਾਕੀ ਸਾਡਾ ਸਾਰਾ ਕਾਫਲਾ ਉੱਥੇ ਸੀ। ਨਰਮਿਆਂ 'ਚ ਡਾਂਗਾਂ ਪੈਂਦੀਆਂ ਸੀ, ਸਿਰ ਪਾੜਦੇ ਸੀ। ਕਿਸੇ ਕਿਸਾਨ ਦੀ ਮਤਲਬ ਜ਼ਮੀਨ ਦੀ ਰਾਖੀ ਵਾਸਤੇ ਗਏ ਸੀ। ਤੇ ਜਿਹੜਾ ਸਾਡਾ ਇਹ ਆਗੂ ਸੀ ਵੱਡੇ ਢਿੱਡ ਵਾਲਾ, ਉਹ ਮਤਲਬ 300-400 ਬੰਦਾ ਲੈ ਕੇ ਮਤਲਬ ਡੀਐਸਪੀ ਦਾ ਰੋਕਿਆ ਹੋਇਆ ਭੀਖੀ ਬੈਠਾ ਸੀ।
ਜੀ। ਜੀ।
ਉਹ ਲੋਕ ਕਿਰਦਾਰ ਦਾ ਪਤਾ ਲੱਗ ਜਾਂਦਾ ਉਹਨਾਂ ਲੋਕਾਂ ਦੇ ਜਦੋਂ ਸਾਹਮਣੇ ਆ ਗਿਆ, ਉਦੋਂ ਅਸੀਂ ਲਾਹੁੰਦੇ ਆ ਉਹਨੂੰ।
ਹੂੰ।
ਉਹ ਆਪਦੀ ਅੱਡ ਬਣਾ ਹੀ ਲੈਂਦਾ, ਫਿਰ ਉਹ ਤਿਆਰੀ ਕਰ ਗਿਆ ਸੀ ਉਹਨੇ ਚਿਰ 'ਚ। ਜਿਹਦੇ ਬਣਾਏ ਹੋਏ ਲੀਡਰ ਅੱਜ ਵੀ, ਜਿਨ੍ਹਾਂ ਨੂੰ ਮੈਂ ਮਤਲਬ ਜਾ ਕੇ ਬਿਜਲੀ ਘਰ ਦੇ ਜੇ ਧਰਨਾ ਲਾਉਣਾ ਤਾਂ ਮਨਜੀਤ ਧਨੇਰ ਦੀ ਡਿਊਟੀ ਲਾਉਂਦਾ ਸੀ ਉਹ ਪ੍ਰਧਾਨ, ਅੱਜ ਉਹ ਬਹੁਤ ਵੱਡੇ ਇੰਡੀਆ ਲੈਵਲ ਦੇ ਪ੍ਰਧਾਨ ਬਣ ਗਏ।
ਜੀ ਧਨੇਰ ਸਾਹਿਬ, ਜੇਕਰ ਕਿਰਨਜੀਤ ਕੌਰ ਦੇ ਮਾਂ-ਬਾਪ ਦੀ ਗੱਲ ਕਰ ਲਈਏ, ਅੱਜ ਵੀ ਉਹ ਹੈਗੇ ਆ, ਔਰ ਤੁਹਾਡੇ ਮੇਲ ਵੀ ਉਹਨਾਂ ਨਾਲ ਹੁੰਦੇ ਆ, ਜਜ਼ਬਾਤ ਸਾਂਝੇ ਹੁੰਦੇ ਆ?
ਦੇਖੋ, ਇਸ ਗੱਲ ਨੂੰ ਬਾਰ-ਬਾਰ ਉਹਨਾਂ ਨਾਲ ਸਾਂਝਾ ਕਰਨਾ ਮਤਲਬ ਉਹਨਾਂ ਨੂੰ ਕਿਸੇ ਗੱਲ ਦੀ ਭੁੱਲ ਨਹੀਂ।
ਹੂੰ।
ਐਦਾਂ ਸਾਡਾ ਮਿਲਣ ਗਿਲਣ ਰਹਿੰਦਾ ਪਰਿਵਾਰ 'ਚ ਜਾਂਦੇ ਰਹਿੰਦੇ ਆ ਐਕਸ਼ਨ ਕਮੇਟੀ ਵਾਲੇ, ਤੇ ਪਰਿਵਾਰ ਦਾ ਹੁਣ ਵੀ ਪੂਰਾ ਸਹਿਯੋਗ ਹੁੰਦਾ।
ਜੀ। ਹੂੰ। ਹੂੰ।
ਸਾਰੇ ਉਹ ਮੁੰਡਾ ਅਗਵਾਈ ਕਰ ਰਿਹਾ ਸਾਰੇ ਕੰਮ ਦੀ, ਲੜਕੀ ਦਾ ਭਰਾ ਜਿਹੜਾ, ਇੱਕ ਮੁੰਡਾ ਬਾਹਰ ਹੈ।
ਲੜਕੀ ਦਾ ਭਰਾ। ਹੂੰ।
ਤੇ ਦਰਸ਼ਨ ਸਿੰਘ ਦੀ ਆਪਦੀ ਵਿਚਾਰੇ ਦੀ ਨਿਗਾਹ ਜਿਹੜੀ ਹੈਗੀ ਮਤਲਬ ਸਾਲ ਦੇ ਵਾਂਗੂ ਹੀ ਹੋ ਗਿਆ ਵੀ ਬਿਲਕੁਲ ਹੀ ਖਤਮ ਹੋ ਗਈ, ਕੋਈ ਪ੍ਰੋਬਲਮ ਆ ਗਈ ਅੱਖਾਂ ਦੀ।
ਹੂੰ।
ਮਾਤਾ ਉਹਦੀ ਮਤਲਬ 9 ਬਰ 9 ਪੂਰੀ, ਉਹ ਚਲ ਉਹਨੂੰ ਬਾਹਲੀ ਸਾਂਭ ਸੰਭਾਈ ਕਰਨੀ ਪੈਂਦੀ ਹੈ ਦਰਸ਼ਨ ਸਿੰਘ ਦੀ, ਉਹ ਵੱਧ ਡਿਊਟੀ ਉਹਦੀ ਲੱਗਦੀ, ਪਰ ਆਉਣਗੇ ਕੱਲ ਨੂੰ ਫੇਰ ਗੇੜਾ ਮਾਰਨਗੇ।
ਜੀ। ਹੂੰ।
ਸਾਰਾ ਦੂਜਾ ਪਰਿਵਾਰ ਹੈ, ਨੋਹਾਂ ਨੇ ਉਹਨਾਂ ਦੀਆਂ ਮਤਲਬ ਜਾਂ ਜਿਹੜੇ ਹੋਰ ਉਹਨਾਂ ਦੇ ਸਾਕ ਸੰਬੰਧੀ ਆ, ਸਾਰੇ ਆਉਂਦੇ ਆ।
ਜੀ। ਹੂੰ। ਜੀ।
ਹਾਂਜੀ।
ਇਸ ਲੋਕ ਸੰਘਰਸ਼ ਤੋਂ ਬਾਅਦ ਦੇ ਵਿੱਚ ਇੱਕ ਗੱਲ ਤੈਅ ਹੋ ਗਈ ਸੀ ਪੂਰੇ ਪੰਜਾਬ ਦੇ ਵਿੱਚ, ਭਾਰਤ ਪੱਧਰ ਤੇ ਹੋ ਗਈ ਸੀ, ਜੇਕਰ ਕੋਈ ਚਿਣਗ ਉੱਠਦੀ ਆ, ਕੋਈ ਲਹਿਰ ਚੱਲਦੀ ਆ, ਤਾਂ ਸ਼ਾਇਦ ਦੁਨੀਆ ਦੀ ਕਿਸੇ ਵੀ ਤਾਕਤ ਨੂੰ ਝੁਕਾਇਆ ਜਾ ਸਕਦਾ।
ਹਾਂ, ਇਹ ਤਾਂ ਇਤਿਹਾਸ ਦੇ ਵਿੱਚ ਹੀ ਹੈ।
ਇਹ ਸ਼ਾਇਦ ਇਤਿਹਾਸ ਦਾ ਅਮਰ ਅੰਦੋਲਨ ਹੋ ਜਾਊ।
ਨਹੀਂ, ਇਹ ਤਾਂ ਤੁਸੀਂ ਪੰਜਾਬ ਦਾ ਮੰਨ ਲਓ, ਜਾਣੀ ਇਸ ਕਿਸਮ ਦਾ। ਹੁਣ ਤੁਸੀਂ ਤੁਹਾਡਾ ਸਵਾਲ ਹੈ ਨਾ ਵੀ ਜਦੋਂ ਕੋਈ ਲੋਕ ਲਹਿਰ ਉੱਠਦੀ ਆ ਵੀ ਉਹ ਮਸਲਾ ਹੱਲ ਕਰਾ ਲੈਂਦੀ ਆ। ਇਹ ਤਾਂ ਤੁਸੀਂ ਐਂ ਸੋਚ ਕੇ ਦੇਖੋ ਹੁਣ ਬਈ ਅੱਜ ਹਾਕਮ ਫੇਰ ਮਤਲਬ ਜਿਹੜੇ ਹੈਗੇ ਜੇ ਕਿਹੜੀ ਪਰਮਾਣੂ ਜੰਗ ਲਾਉਣ ਨੂੰ ਫਿਰਦੇ ਆ। ਟਰੰਪ ਹੋਣਾਂ ਦੀਆਂ ਬੜਕਾਂ ਤੁਸੀਂ ਰੋਜ਼ ਸੁਣਦੇ ਹੋ, ਹਨਾ, ਬਈ ਮਤਲਬ ਲੋਕਾਂ ਨੂੰ ਬਰੂਦ ਨਾਲ ਮਤਲਬ ਰੋਟੀ ਨਹੀਂ ਦੇਣੀ, ਬਰੂਦ ਦੇਣਾ।
ਪਾਕਿਸਤਾਨ ਦੀ ਧਮਕੀ ਆਉਂਦੀ ਹੈ ਕੱਲ 10
ਉਹ ਮਤਲਬ ਉਹ ਪਖੰਡਬਾਜ਼ੀ ਹੁੰਦੀ ਹੈ, ਸਾਰਿਆਂ ਦਾ ਹੁੰਦਾ। ਅਸਲ 'ਚ ਇਹਨਾਂ ਨੂੰ ਹੁੰਦਾ ਵੀ ਸੰਸਾਰ ਜੰਗ ਲਾਉਂਦੇ ਆ। ਜਦੋਂ ਮਤਲਬ ਲੋਕਾਂ ਦੇ ਮਤਲਬ ਸੰਕਟ ਕਰਨਾ ਹੈ। ਜਦੋਂ 1914 ਦੇ ਵਿੱਚ ਸੰਸਾਰ ਜੰਗ ਲੱਗੀ ਤਾਂ 1917 ਦੇ ਵਿੱਚ ਰੂਸ ਦੇ ਵਿੱਚ ਇਨਕਲਾਬ ਹੁੰਦਾ ਕਿਉਂਕਿ ਲੋਕ ਤਾਂ ਜਦੋਜਹਿਦ ਹੀ ਕਰਦੇ ਸੀ ਨੇ ਇਹਨਾਂ ਦੇ ਖਿਲਾਫ। 17 ਚ ਇਨਕਲਾਬ ਹੋ ਗਿਆ, 40 ਸਾਲ ਉੱਥੇ ਇਨਕਲਾਬ ਰਹਿੰਦਾ 14 ਮੁਲਕਾਂ 'ਚ। ਫਿਰ ਉਹ ਮਤਲਬ ਜਿਹੜੇ ਹੁੰਦੇ ਆ, ਜਿਹਨੂੰ ਕਹਿੰਦੇ ਹੁੰਦੇ ਆਪਾਂ ਬੁੱਕਲ ਦੇ ਸੱਪ, ਉਹ ਜਿਹੀ ਮਤਲਬ ਗਦਾਰੀ ਕਰ ਜਾਂਦੇ ਆ 40 ਸਾਲ ਤੋਂ ਬਾਅਦ ਫਿਰ ਉੱਥੇ ਮਤਲਬ ਜਿਹੜਾ ਉਲਟ ਮਤਲਬ ਹੋਇਆ। ਇਦਾਂ ਹੀ 1939 ਦੇ ਵਿੱਚ ਫਿਰ ਦੂਜੀ ਸੰਸਾਰ ਜੰਗ ਲੱਗਦੀ ਹੈ, ਉਹਦੇ ਨਾਲ ਹੀ ਥੋੜੇ ਸਮੇਂ ਬਾਅਦ ਚੀਨ ਦੇ ਵਿੱਚ ਇਨਕਲਾਬ ਹੋ ਜਾਂਦਾ। ਜਿਹੜੇ ਲੋਕ ਜਦੋਜਹਿਦ ਕਰਦੇ ਆ, ਖਾਸ ਕਰਕੇ ਉਹ ਖੇਤੀ ਪ੍ਰਧਾਨ ਦੇਸ਼ ਸੀ ਉਹ ਵੀ, ਉੱਥੇ ਵੀ ਇਨਕਲਾਬ ਹੋ ਜਾਂਦਾ ਤੇ 25 ਸਾਲ ਰਹਿੰਦਾ ਮਾਓ ਦੀ ਮੌਤ ਤੱਕ। ਮਾਓ ਦੀ ਮੌਤ ਤੋਂ ਬਾਅਦ ਜਿਹੜਾ ਹੈਗਾ ਉੱਥੇ ਵੀ ਮਤਲਬ ਜਿਹੜਾ ਉਲਟਾ ਇਨਕਲਾਬ ਹੋ ਜਾਂਦਾ। ਤੁਹਾਡੀ ਗੱਲ ਦਾ ਜਵਾਬ ਇਹ ਹੈ ਵੀ ਜਿਹੜੀ ਲੋਕ ਜਦੋਜਹਿਦ ਕਰਦੇ ਆ, ਇਹ ਕਦੇ ਵੀ ਅਜਾਈਂ ਨਹੀਂ ਜਾਂਦੀ, ਬਸ਼ਰਤੇ ਕਿ ਇਹਦੀ ਸਿਹਤ ਠੀਕ ਹੋਵੇ।
ਜੀ ਹਾਂ, ਦੇ ਸੇਧ ਤੇ ਦਿਸ਼ਾ ਨਿਰਦੇਸ਼ ਦੇਣ ਵਾਲੇ।
ਉਹੀ ਹੈ
ਜੀ। ਧੰਨਵਾਦ ਤੇਰੇ ਸਾਹਿਬ ਤੁਸੀਂ ਸਹਿਮਤ ਦੇ ਦੋਸਤੋ ਸਮਾਂ ਦਿੱਤਾ।
ਧੰਨਵਾਦ।
ਮਹਿਲ ਕਲਾਂ ਦੇ ਵਿੱਚ ਮੌਜੂਦ ਹੈ ਔਰ 1997 ਦੇ ਵਿੱਚ ਕਿਰਨਜੀਤ ਕੌਰ ਦਾ ਬਲਾਤਕਾਰ ਹੁੰਦਾ, ਉਸ ਤੋਂ ਬਾਅਦ ਦੇ ਵਿੱਚ ਕਤਲ ਕਰ ਦਿੱਤਾ ਜਾਂਦਾ। ਮਨਜੀਤ ਸਿੰਘ ਧਨੇਰ ਨੂੰ ਵੀ ਸਜ਼ਾ ਹੁੰਦੀ ਹੈ ਔਰ 2019 ਦੇ ਆਉਂਦੇ ਆਉਂਦੇ ਇਹਨਾਂ ਨੂੰ ਜਿਹੜਾ ਬਰੀ ਕਰ ਦਿੱਤਾ ਜਾਂਦਾ। ਔਰ ਇਨਸਾਨ ਪਹਿਲੇ ਇਹ ਰਿਹਾ ਜਿਨ੍ਹਾਂ ਨੂੰ ਬਾਹਰੇ ਬਾਹਰ ਜਿਹੜੀ ਹੈ ਉਹ ਰਿਹਾਈ ਮਿਲ ਗਈ ਸੀ। ਕਿਰਨਜੀਤ ਕੌਰ ਮਾਮਲੇ ਦੇ ਵਿੱਚ ਲੋਕ ਰੋਹ ਤੋਂ ਇਹ ਗੱਲ ਤਾਂ ਇੱਕ ਸਾਬਤ ਹੋ ਗਈ ਸੀ, ਜੇਕਰ ਲੋਕ ਖੜੇ ਹੁੰਦੇ ਆ, ਮੋਢੇ ਨਾਲ ਮੋਢਾ ਜੁੜਦਾ, ਅੱਗੇ ਤੁਰਦੇ ਆ, ਤਾਂ ਦੁਨੀਆ ਦੀ ਕਿਸੇ ਵੀ ਤਾਕਤ ਨੂੰ ਝੁਕਾਇਆ ਜਾ ਸਕਦਾ। ਔਰ ਪੰਜਾਬ ਦੇ ਵਿੱਚ ਇਹ ਤਸਵੀਰ ਆ ਜਿਹੜੀ ਉਹ ਭਾਰਤ ਦੇ ਸਾਹਮਣੇ ਬਣ ਗਈ ਸੀ। ਔਰ ਆਉਣ ਵਾਲੇ ਟਾਈਮ ਦੇ ਵਿੱਚ ਇਹ ਸਾਬਤ ਵੀ ਹੋ ਗਿਆ ਸੀ ਕਿ ਇਦਾਂ ਦੀ ਘਟਨਾ ਜੇਕਰ ਹੁੰਦੀ ਹੈ ਤਾਂ ਲੋਕ ਆ ਜਿਹੜੇ ਫਿਰ ਤਿਆਰ ਰਹਿਣਗੇ। ਪਰ ਇਹ ਹੋਈ ਕਿਉਂ, ਕਿਉਂ ਘਟਨਾ ਹੋਈ, ਕਿਉਂ ਦੋਸ਼ੀਆਂ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਹੁੰਦੀਆਂ ਰਹੀਆਂ, ਪਰ ਇਹ ਸਭ ਚੀਜ਼ਾਂ ਕਿਉਂ ਹੋਈਆਂ, ਇਹਦੇ ਮਗਰਲੇ ਜਿਹੜੇ ਕਾਰਨ ਬਹੁਤ ਵੱਡੇ ਆ। ਬੀਤੇ ਕੱਲ 12 ਅਗਸਤ ਨੂੰ ਕਿਰਨਜੀਤ ਕੌਰ ਦੀ ਬਰਸੀ ਮਨਾਈ ਜਾਣੀ ਹੈ। ਇਸ ਬਰਸੀ ਆਉਣ ਵਾਲੀ 12 ਜਿਹੜਾ ਅਗਸਤ ਨੂੰ ਜਿਹੜੀ ਆ ਬਰਸੀ ਮਨਾਈ ਜਾਣੀ ਹੈ, ਔਰ ਇਸ ਬਰਸੀ ਦੇ ਉੱਪਰ ਹਜ਼ਾਰਾਂ ਬੰਦੇ ਦਾ ਇਕੱਠ ਆਏ ਸਾਲ ਹੁੰਦਾ ਹੈ ਔਰ ਸ਼ਹੀਦੀ ਦਾ ਦਰਜਾ ਜਿਹੜਾ ਉਹ ਕਿਰਨਜੀਤ ਕੌਰ ਨੂੰ ਦਿੱਤਾ ਗਿਆ। ਜੁੜ ਰਹੋ Nirpakh Post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ। ਧੰਨਵਾਦ।